ਆ ਓਏ,
ਮੈਂ ਪੁੱਛਦਾ, ਮੈਂ ਪੁੱਛਦਾ, ਮੈਂ ਪੁੱਛਦਾ, ਮੈਂ ਪੁੱਛਦਾ, ਮੈਂ ਪੁੱਛਦਾ, ਮੈਂ ਪੁੱਛਦਾ।
ਤੇਰਾ ਭਾਈ ਜੇ ਬੇੜਾ, ਉਹ ਗੱਲ ਤਾਂ ਸੁਣ ਲੈ, ਬੇੜੀ ਬੈਠੀ ਵਾਲਾ ਮਾਰਨ ਲੱਗ ਜਾਂਦਾ ਹੈ।
ਮੇਰੇ ਸਾਲੇ ਦੀ ਆ, ਮੈਨੂੰ ਕੋਈ ਲੈ ਗਿਆ ਥਾਣੇਦਾਰ ਫੜ ਕੇ ਉੱਥੇ ਬਾਂਦਰ ਕਿੱਲਾ ਮੇਰੇ ਨਾਲ ਖੇਡਣਗੇ ਥਾਣੇ 'ਚ। ਅੰਦਰ ਦਾ ਭੱਠੀ ਚੜੀ ਹੋਈ ਐ।
ਪਰ ਤੂੰ ਨਾ ਸਿਆਪੇ ਛੇੜ।
ਸਿਆਪੇ ਛੇੜ, ਮੈਨੂੰ ਤਾਂ ਲੱਗਦਾ ਬਾਹਰੇ ਡੁੱਲੀ ਜਾਂਦੀ ਆ ਦਾਰੂ। ਤੂੰ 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 ਮੇਰੇ ਸਾਲਿਆ ਜੋਬਰਾਜ ਦਾ ਮੁੰਡਾ ਹੈ, ਤੂੰ ਜੋਗਰਾਜ ਦਾ ਮੁੰਡਾ ਹੈ, ਬੈਟ ਬੱਲਾ ਖੇਡਣ ਨੂੰ।
ਬੈ ਛੱਡ, ਛੱਡ ਦੇ ਇਹਨੂੰ, ਜਾ ਬਾਹਰ ਭੱਜ।
ਹਾਂ
ਲੈ, ਰਿਸ਼ਤੇਦਾਰ ਆਏ ਬੈਠੇ ਨੇ।
ਲੈ ਹੋਰ, ਇਹ ਤਾਂ ਤੈਨੂੰ ਹੀ ਉਡੀਕਦੇ ਸੀ।
ਆਇਆ ਉਰੇ ਆਇਆ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਲੈ ਬੈਠੋ।
ਹੋ ਠੀਕ ਹੋ ਤੁਸੀਂ?
ਹਾਂ ਠੀਕ ਹੈ, ਤੁਸੀਂ ਦੱਸੋ ਆਪਦਾ।
ਅੱਛਾ ਅੱਛਾ, ਜਮਾ ਜੀ ਐਨ ਜਮਾ 9 ਬਰ 9, ਜਮਾ ਓਕੇ ਰਿਪੋਰਟ ਸਮਝ।
ਚਲੋ ਵਧੀਆ ਗੱਲ ਹੈਗੀ।
ਹਾਂ, ਚਾਹ ਪਾਣੀ ਪਿਲਾ ਤੇ ਹੈ।
ਹਾਂ ਹਾਂ, ਪੀ ਕੇ ਹਟਿਆ ਚਾਹ ਪਾਣੀ ਹੁਣ।
ਅੱਛਾ ਅੱਛਾ, ਠੀਕ ਆ ਠੀਕ ਆ। ਹੋਰ ਫਿਰ ਕਿਵੇਂ ਮਾਰ ਲਿਆ ਗੇੜਾ?
ਗੇੜਾ ਤਾਂ ਹੁਣ ਤੁਹਾਨੂੰ ਕਿਹੜਾ ਪਤਾ ਨਹੀਂ ਕਿਵੇਂ ਗੇੜਾ ਮਾਰਿਆਗਾ। ਤੁਸੀਂ ਕੋਈ ਬਾਤ ਤਾਂ ਦਿਓ ਸਾਨੂੰ ਰਿਸ਼ਤੇ ਦਾ।
ਮੈਨੂੰ ਤਾਂ ਹੁਣ ਕੀ ਪਤਾ, ਉਹ ਤਾਂ ਹੁਣ ਵਿਚੋਲੇ ਦੀ ਗੱਲ ਖੜੀ ਆਈ ਸਮਝ।
ਵਿਚੋਲਾ ਹੀ ਤਾਂ ਮੈਨੂੰ ਲੱਭਦਾ ਨਹੀਂਗਾ, ਨਾ ਉਹ ਸਾਡਾ ਫੋਨ ਚੱਕਦਾਗਾ। ਕਿੰਨੇ ਵਾਰੀ ਫੋਨ ਲਾ ਲਿਆ ਉਹਨੂੰ ਮੈਂ।
ਅੱਛਾ ਜੀ ਅੱਛਾ।
ਉਸੇ ਨੂੰ ਭਾਲਦੀ ਫਿਰਦੀ ਆ, ਪਹਿਲਾਂ ਮੈਂ ਉਸੇ ਨੂੰ ਪੁੱਛਾਂ ਜਿਹੜਾ 15,000 ਰੁਪਏ ਲੈ ਕੇ ਪਹਿਲਾਂ ਭੱਜਿਆ ਆ।
ਉਹ ਹਾਂ, ਚਲੋ ਉਹ ਤਾਂ ਫਿਰ ਆਇਆ ਨਾ ਵੀ ਚਲੋ ਕੋਈ ਨਾ, ਆਪਾਂ ਵਿੱਚ ਵਿਚੋਲਾ ਕਰਿਆ ਸੀ ਸਮਝ। ਹੁਣ ਤਾਂ ਉਹ ਤੂੜੀ ਵਾਲੀ ਤੇ ਗਿਆ ਹੋਇਆ ਗਾ ਅੰਮ੍ਰਿਤਸਰ ਬਾਗੇ।
ਅੱਛਾ
ਹਾਂ, ਉਹ ਪਿੰਡੋਂ ਮਸ਼ੀਨ ਤੇ ਰਖਾਤਾ ਸੀ ਮੈਂ, ਫੋਰਮੈਨ ਤਾਕੜਾ ਉਹ।
ਠੀਕ ਹੈ।
ਹਾਂ, ਤੇ ਉੱਥੇ ਗਿਆ ਹੋਇਆਗਾ ਤੇ ਬਾਕੀ।
ਨਾ ਜੇ ਉਹਨੇ ਉੱਥੇ ਜਾਣਾ ਸੀ ਤੇ ਉਹਨੂੰ ਐ ਨਹੀਂ ਪਤਾ ਵੀ ਆ ਰਿਸ਼ਤਾ ਜਿਹੜਾ ਮੈਂ ਅੱਧਾ ਵਿਚਾਲੇ ਕੀਤਾ ਹੋਇਆ ਇਹਨੂੰ ਕਿਸੇ ਬਿਲੇ ਲਾਵਾਂ।
ਹਾਂਜੀ। ਨਾ ਉਹ ਤਾਂ ਚਲੋ ਕੋਈ ਨਾ, ਉਹ ਤਾਂ ਹੁਣ ਆਪਾਂ ਲਾਵਾਂਗੇ। ਕੋਈ ਹੋਰ ਤਾਂ ਨਹੀਂ ਤੁਸੀਂ ਕੋਈ ਬਾਤ ਘਾਟ ਸੁਣੀ ਕੋਈ ਐਵੇਂ? ਕਈ ਵਾਰ ਹੁਣ ਲੋਕ ਗੱਲਾਂ ਵੀ ਜ਼ਿਆਦਾ ਬਣਾਉਂਦੇ ਨੇ ਨਾ।
ਬਾਅਦ ਘਾਟ ਤਾਂ ਭਾਈ ਸੁਣੀ ਐ, ਦੇਖਿਆ ਵੀ ਐ। ਹੈ ਹੁਣ ਤੁਸੀਂ ਤਾਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇਗੇ।
ਉਹ ਤਾਂ ਹੀ ਹੁਣ ਆਇਆ, ਦੇਖੋ ਮੇਰੀ ਗੱਲ ਸੁਣੋ ਸਮਝ, ਜਿਵੇਂ ਹੁਣ ਇਹ ਆਪਣਾ ਸੰਦੀਪਾ ਪੜਦਾ ਕਰਦਾ ਸੀ ਬਾਹਰੇ, ਜਿਵੇਂ ਹੁਣ ਆਪਾਂ ਸਮਝ ਵੀ ਦੋਨੇ ਆਪਾਂ ਇਕੱਠੇ ਪੜਦੇ ਹੋਈਏ, ਮੰਨ ਲਓ ਮਤਲਬ ਵੀ ਆਪਾਂ ਇਕੱਠੇ ਪੜਦੇ ਹੋਈਏ, ਆਪਣਾ ਪਿਆਰ ਪੈ ਜੇ ਆਪਸ ਵਿੱਚ, ਫਿਰ ਉਸ ਤੋਂ ਬਾਅਦ ਆਪਾਂ ਊਂ ਬਾਗ ਜੀਏ ਕਿਤੇ ਘੁੰਮਣ, ਆਹ ਗੱਲ ਹੋਈ ਆ ਸੰਦੀਪੇ ਦੀ, ਹੋਰ ਕੋਈ ਗੱਲ ਨਹੀਂ।
ਮੈਂ ਪਹਿਲਾਂ ਕਹਿ ਕੇ ਹਟੀਆਂ ਮੈਂ ਕੋਈ ਦੋਸਤ ਮਿੱਤਰ ਹੋਣੀ ਉਹਦੀ ਜਿਹਦੇ ਨਾਲ ਤਾਂ ਬੈਠਾ ਦੇਖਿਆ ਹੋਣਾ।
ਹਾਂ ਹਾਂ ਹਾਂ, ਆਹ ਗੱਲ ਹੋਈ ਹੋਣੀ, ਹੋਰ ਨਹੀਂ ਕੋਈ ਗੱਲ ਹੈਗੀ ਇਹੀ ਜੀ। ਦੇਖੋ
ਨੀ ਭੈਣੇ, ਉਹ ਤਾਂ ਆਪਾਂ ਮੰਨ ਲੈਂਦੇ ਵੀ ਦੋਸਤ ਮਿੱਤਰ ਹੋਊਗੀ, ਚੱਲ ਕੋਈ ਨਹੀਂ। ਹੁਣ ਜਿਹੜਾ ਤੁਸੀਂ ਰਿਸ਼ਤਾ ਕੀਤਾ ਹੋਇਆ, ਕੁੜੀ ਸਾਡੀ ਪਰੁੰਨ ਕੇ ਬਿਠਾਤੀ ਐ, ਕੋਈ ਬਿਲੇ ਲਾ ਦਿਓ ਉਹਨੂੰ।
ਮੇਰੇ ਸਾਲੇ ਦੀ ਬੁੜਿਆਂ ਵਾਲੀ ਗੱਲ ਸਹੀ ਆ, ਮੌਕੇ ਤੇ ਕੁੱਤੀਆ ਮਤਾਈ ਸ਼ਿਕਾਰ ਹੱਥੋਂ ਲੰਘ ਗਿਆ ਹੈ। ਤਿੰਨ ਭਰੀਆਂ ਨੇ, ਚੌਥੀ ਵਾਰੀ ਬੋਤਲ ਮੁੱਕ ਗਈ। ਇਹਨਾਂ ਨੇ ਮੇਰੇ ਸਾਲੇ ਬੇਈਮਾਨ ਨੇ ਬੋਤਲ ਨਹੀਂ ਦਿੱਤੀ। ਦੇਖ ਲਾ, ਬਾਬੇ ਕਹਿੰਦੇ ਪੀਣ ਨੂੰ ਮੂਹਰੇ ਹੋ ਜਾਣਗੇ। ਇਹ ਕਾਹ ਦੁਕਾਨ ਦਾ ਆ ਗਿਆ ਖਸਮੀ ਕੰਚ ਨੂੰ ਕੌਣ ਚੱਕੂ, ਤੂੰ ਦੁਕਾਨ ਖੋਲ ਜਾ ਭਲਿਆ ਮਾਨਸਾ। ਤੇ ਮਰੀ ਜਾ ਮੱਥਾ ਮੇਰਾ ਸਾਲਾ ਟਾਇਰਾਂ 'ਚ ਕੰਚ ਜਾਊ ਗੁੜ।
ਕੈ ਨਿਕਲੇ ਆ ਫਿਰ ਓਏ?
ਉਹ ਤਿੰਨ ਹੀ ਨਿਕਲੀਆਂ ਨੇ ਯਾਰ, ਮੇਰਾ ਸਾਲਾ ਚੌਥੀ ਤੇ ਉਹ ਹੋ ਗਿਆ, ਬੋਤਲ ਮੁੱਕ ਗਈ। ਰੋਜ਼
ਘਰੇ ਪੁਲਿਸ ਆਈ ਖੜੀ ਆ ਓਏ।
ਨਹੀਂ, ਪੁਲਿਸ ਨਹੀਂ ਆਈ ਉਹਨੇ ਤਾਂ ਉਹੀ ਗੱਲ ਉਡਾਤੀ, ਉਹ ਤਾਂ ਉਹੀ ਗੱਲ ਉਡਾਤੀ ਕਿਸੇ ਨੇ, ਪੁਲਿਸ ਨਹੀਂ ਆਈ।
ਹੈਂ? ਉਰਾਂ ਜਾ ਕੇ ਮੇਰੇ ਕਣੀ।
ਮੇਰੇ ਵਾਲੀ ਵਿੱਚ ਪੇਗ ਪਿਆ।
ਓਏ ਤੇਰਾ ਮੂੰਹ ਕੁੱਟ ਦੂ ਤੇਰਾ ਰਾਜੂ ਆ ਕੇ ਇੱਥੇ ਫਿਰਦਾ, ਇੱਥੇ ਬੋਤਲਾਂ ਭਾਲਦਾ ਤੂੰ।
ਕੀ ਹੋ ਗਿਆ, ਕੀ ਹੋ ਗਿਆ?
ਇੱਧਰ ਆ, ਮੇਰੇ ਕਣੀ ਮੂੰਹ ਕਰ।
ਕਿੱਧਰ ਲੱਕ ਚ ਦੀਨਾ ਬੋਤਲ? ਇੱਧਰ ਚੱਕ, ਇੱਧਰ ਚੱਕ।
ਆ ਕੇ ਦੱਸ ਦੇ। ਕੰਚ ਵਾਲਾ, ਕੰਚ ਵਾਲਾ
ਮੇਰਾ ਸਾਲਿਆ, ਇੱਥੇ ਵੱਡੀ ਚੋਰੀ ਪੈ ਜੂ ਗੱਲ ਤੇਰੇ।
ਫਿਰ ਕੰਚ ਵਾਲਾ ਖੜ ਜਾ, ਕੀ ਹੋ ਗਿਆ?
ਕਿੱਧਰ ਬੋਤਲਾਂ ਚੱਕੀਆਂ ਨਾ ਤੂੰ?
ਮੈਂ ਕੀ ਕਰ ਲਿਆ ਉਹ ਚੋਰ ਨੂੰ? ਹੈ
ਆ ਕੀ ਫਿਰ ਬੋਤਲਾਂ ਪਾਈ ਇਹਨਾਂ ਤੂੰ ਲੱਕਾਂ 'ਚ? ਚੰਗਾ ਨਾਂ ਕੱਢਦਾ ਤੂੰ।
ਉਹ ਇਹ ਤਾਂ ਉਹ ਗਰਜਨ ਲੈ ਆ ਕਰਤੀਆਂ ਲੈ ਭੈਣ ਦੀ ਦੱਸ, ਮੈਂ ਕੀ ਸਿਉਣਾ ਚੋਰੀ ਕਰ ਲਿਆ?
50 ਪਈਆਂ ਨੇ ਮੇਰੇ ਸਾਲ ਦੀਆਂ ਘਰੇ।
ਇਹਦਾ ਗਰਜਨ ਆਇਆ ਸਕੂਲੋਂ, ਉਹ ਗਰਜਨ ਕਹਿੰਦਾ ਕੰਪਿਊਟਰ ਚੋਰੀ ਹੋ ਗਏ ਸਰਕਾਰੀ ਸਕੂਲ ਚੋਂ ਆਪਣੇ ਪਿੰਡ ਦੇ।
ਹਾਂ। ਸਕੂਲ ਚੋਂ? ਮੈਨੂੰ ਤਾਂ ਪਤਾ ਨਹੀਂ ਲੱਗਿਆ ਕਿਸੇ ਗੱਲ ਦਾ।
ਹਾਂ ਕੋਈ ਨਹੀਂ, ਮੈਨੂੰ ਵੀ ਹੁਣੀ ਪਤਾ ਲੱਗਿਆ ਨਾ, ਆ ਕੇ ਦੱਸਾਂ ਮੇਰੇ ਜਵਾਕ ਨੇ। ਤੇਰਾ ਕਿਹੜਾ ਜਵਾਕ ਪੜਦਾ ਸਕੂਲ 'ਚ? ਮੇਰਾ ਤਾਂ ਜਵਾਕ ਪੜਦਾ ਨਾ।
ਤੂੰ ਰਹਿਣ ਦਿਆ ਕਰ ਓਏ।
ਹਾਂ ਕੱਲ ਸੁਣ ਲੈ, ਕਹਿੰਦਾ ਨਸ਼ੇੜੀ ਕੰਪਿਊਟਰ ਲੈ ਗਏ ਚੱਕ ਕੇ।
ਹੂੰ
ਮੈਂ ਹੁਣ ਫਿਰ ਕੀ ਬਣੇ? ਕਹਿੰਦਾ ਮਾਸਟਰ ਕਹਿੰਦੇ ਨੇ ਭਾਈ ਕੰਚ ਫੇਰਨਾ ਕੰਧਾਂ ਤੇ, ਕਹਿੰਦਾ ਬੋਤਲਾਂ ਦੇ।
ਹੂੰ ਹੂੰ
ਮੈਂ ਕਿਹਾ ਬੋਤਲਾਂ ਆਪਣੇ ਕਿੱਥੇ, ਆਪਾਂ ਕਿਹੜਾ ਦਾਰੂ ਪੀਂਦੇ ਆ ਆਪਾਂ?
ਹੂੰ ਹੋਰ ਹੋਰ ਹੋਰ।
ਨਹੀਂ ਆਏ ਨਹੀਂ, ਫਿਰ ਜਵਾਕ ਨੂੰ ਕਹਿਣਾ ਪੈਂਦਾ ਸੰਦੀਪ, ਹਨਾ, ਸਮਝਾ ਕੇ ਰੱਖਣਾ ਪੈਂਦਾ।
ਹਾਂ ਹਾਂ, ਠੀਕ ਹੈ।
ਫਿਰ ਉਹੀ ਮੇਰਾ ਸਾਲਾ ਮਾਸਟਰਾਂ ਨੂੰ ਦੱਸੂ ਮੇਰਾ ਪਾਪਾ ਵੇਖ ਲਾਉਂਦਾ।
ਹਾਂ ਹਾਂ,
ਮੈਂ ਆਪਾਂ ਕਿਹੜਾ ਦਾਰੂ ਪੀਂਦੇ ਆ?
ਸ਼ਾਬਾਸ਼ ਸ਼ਾਬਾਸ਼। ਹੂੰ ਹੂੰ
ਕਹਿੰਦਾ ਫਿਰ ਪਾਪਾ ਲਿਆ ਕੇ ਦੇ। ਮੈਂ ਆਖਿਆ ਮੈਂ ਜਾਣਾ ਭਾਈ ਕਬਾੜ ਦੀ ਦੁਕਾਨ ਤੇ।
ਹੂੰ
ਮੇਰਾ ਸਾਲਾ ਮੈਨੂੰ ਐ ਤੀ ਲਾਲਚ ਤੀ, ਮੈਂ ਜੇ ਅੱਜ ਕੰਚ ਲੈ ਜੂ, ਕੱਲ ਨੂੰ ਜਵਾਕ ਹੀਰਾ ਬਣਾ ਕੇ ਸਕੂਲ ਚੋਂ ਕੱਢਣਗੇ।
ਵਾਹ ਜੀ ਵਾਹ।
ਨਹੀਂ ਮੈਡਮਾਂ ਨੰਬਰ ਲਾਉਣਗੀਆਂ।
ਪਹਿਲਾਂ ਤੂੰ ਵੀ ਹੀਰਾ ਹੀ ਆ ਨਾ, ਤੇਰਾ ਜਵਾਕ ਵੀ ਹੀਰਾ ਕਹਾਂ।
ਨਹੀਂ ਐ ਨਹੀਂ ਸੰਦੀਪ ਆ ਦੇ ਮਾਸਟਰ ਨੰਬਰ ਲਾਉਣਗੇ ਵੀ ਹਾਂ ਭਾਈ ਇਹ ਬੰਦੇ ਨੇ
ਹੂੰ ਹੂੰ ਨਾ ਹੁਣ ਤਾਂ ਕਹਿੰਦਾ ਤੀ ਤਿੰਨ ਚੋਂ ਤਿੰਨ ਨਿਕਲੇ ਹੀ ਆ। ਕੀ ਕਹਿੰਦਾ ਤੀ ਉਹ?
ਤਿੰਨ ਚੋਂ ਤਿੰਨ ਹੀ ਨਿਕਲੀਆਂ ਨੇ, ਮਸ਼ੀਨਾਂ ਨਿਕਲੀਆਂ ਨੇ ਤਿੰਨ ਚੋਂ ਤਿੰਨ ਸਕੂਲ ਚੋਂ।
ਮਸ਼ੀਨਾਂ?
ਹਾਂ ਤਿੰਨੇ ਦੀਆਂ ਤਿੰਨੇ ਲੈ ਗਏ।
ਮੇਰੇ ਸਾਲ ਦੀ ਪਿੰਡ 'ਚ ਐਡੀ ਚੋਰੀ ਹੋਈ ਹੋਵੇ, ਮੈਨੂੰ ਪਤਾ ਨਾ ਹੋਵੇ ਗੱਲ ਦਾ।
ਹੂੰ ਨਹੀਂ ਮਸ਼ੀਨਾਂ ਦੀ ਗੱਲ ਹੋਈ ਆ ਦੇਖ
ਸਕੂਲ 'ਚੋਂ ਮਸ਼ੀਨਾਂ ਨਿਕਲੀਆਂ ਨੇ, ਕੋਈ ਛੋਟੀ ਮੋਟੀ ਗੱਲ ਹੈ?
ਫਿਰ ਹੁਣ ਯਾਰ ਨਿਕਲ ਗਈਆਂ ਚ ਆਪਣੇ ਤਾਂ ਕੋਈ ਹੱਥ ਚ ਹੈ ਹੀ ਨਹੀਂ ਨਾ।
ਮੇਰੀ ਗੱਲ ਸੁਣ ਲਾ ਓਏ, ਮੈਨੂੰ ਸਾਰਾ ਪਤਾ ਕਿਹੜੀਆਂ ਮਸ਼ੀਨਾਂ ਨਿਕਲੀਆਂ ਨੇ, ਕਿਹੜੀ ਹੋਈ ਆ ਚੋਰੀ।
ਹਾਂ ਤੈਨੂੰ ਕਿਵੇਂ ਪਤਾ ਬਈ, ਤੈਨੂੰ ਕਿਵੇਂ ਪਤਾ?
ਹਾਂ, ਸਾਰਾ ਪਤਾ ਮੈਨੂੰ, ਤੂੰ ਕਿਹੜੀ ਗੱਲ ਗੋਲ ਕਰ ਰਿਹਾ ਤੂੰ ਯਾਰ, ਜਿਹੜੀ ਜੋ ਗੋਲ ਗੱਲ ਕਰ ਰਿਹਾ ਨਾ, ਮੈਨੂੰ ਸਾਰਾ ਪਤਾ ਗੱਲ ਦਾ।
ਹਾਂ ਮੇਰਾ ਤਾਂ ਜਵਾਕ ਪੜਦਾ ਯਾਰ। ਗੱਲ ਮੇਰੀ ਗੱਲ ਸੁਣਾ, ਤੈਂ ਨਾਂ ਲਿਆ ਚੀਜ਼ ਦਾ ਕੇ।
5 ਵਜੇ ਲਾਈਟ ਆਊਗੀ ਖੇਤ, ਠੀਕ ਹੈ?
ਹਾਂ ਹਾਂ
ਮੱਕੀ ਰਮਾਦੀ ਨਹੀਂ, ਤੇਰੀ ਮਸ਼ੀਨ ਦਾ ਇੰਜਣ ਮੈਂ ਬੰਨੂ ਪੁੱਤ, ਸਮਝ ਗਿਆ?
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂ, ਚੁੱਪ ਕਰਕੇ ਰਮਾ ਦੀ।
ਹੋਰ ਮੈਂ ਰਮਾ ਦੂੰ, ਤੇਰੀ ਵੀ ਬੋਟੀ ਬਾਹਰ ਚ ਹੀ ਪਈ ਆ, ਨੀਰ ਵਾਲੇ ਦੇ ਬਾਹਰ ਚੱਕ ਲਈ, ਫਲਾਂ ਵਾਲੀ ਟੋਕਰੀ ਆ।
ਚੰਗਾ, ਮੈਂ ਚੱਲ। ਕਿਹੜੀ ਟੋਕਰੀ
ਹਾਂ ਬੈਠੀ ਆ ਭਾਰੀ ਜੀ ਇੱਕ, ਦੇਖ ਲਈ ਜਾ ਕੇ ਪੰਜੀ ਦਾ ਪਾਉਣਾ।
ਭਾਰੀ ਜੀ? ਕਿਹੜੀ ਓਏ?
ਹਾਂ ਮਾਰ ਕੇ ਤੇ ਬੂਕਾ ਪੈ ਗਿਆ ਤੀ ਸਾਈਕਲ ਵਾਲੀ ਕੁਰਸੀ ਤੇ ਅਗਲੀ ਦੀ ਹੁਣ ਲੈ ਕੇ ਆ ਨਾ।
ਅੱਛਾ ਅੱਛਾ, ਉਹ ਕੋਈ ਊਂ ਸਾਡੀ ਰਿਸ਼ਤੇਦਾਰ ਹੋਊ ਕੋਈ।
ਹਾਂ ਰਿਸ਼ਤੇਦਾਰ, ਮੈਨੂੰ ਰਿਸ਼ਤੇਦਾਰ ਦਾ ਪਤਾ ਹੀ ਨਹੀਂ, ਮੇਰਾ ਸਾਲਾ 40 ਸਾਲ ਹੋ ਗਏ ਮੈਨੂੰ ਫਿਰਦੇ ਨੂੰ ਘਰੇ।
ਤੂੰ ਕਿਹੜੇ ਵੇਲੇ ਜਾਇਆ ਘਰੇ?
ਹਾਂ ਘਰੇ ਹੋਈ ਆ, ਮੈਂ ਬੋਤਲ ਭਾਲਣ ਗਿਆ ਤੀ।
ਘਰੇ ਵੀ ਜਾਇਆ?
ਹਾਂ ਅਗਲੀ ਵਾਰ ਚ ਬੈਠੀ ਆਈ, ਕਹਿੰਦੀ ਬੰਨ ਕੇ ਬਿਠਾਤੀ ਜਵਾਕੜੀ, ਜਾਂ ਚੱਕ ਲੈ ਬੋਟੀ ਜਾ ਕੇ।
ਅੱਛਾ ਠੀਕ।
ਹਾਂ ਜਾਂ ਚੂਪ ਲੰਬ ਜਾ ਕੇ ਝੋਨਾ ਮੈਂ ਆਪੀ ਲਾਇਓ, ਨੱਕਾ ਨੱਕਾ ਮੈਂ ਆਪੀ ਲਾਇਓ।
ਨਾ ਨਾ, ਮੇਰੀ ਤਾਂ ਗੱਲ ਸੁਣ, ਗੱਲ ਤਾਂ ਸੁਣ ਮੇਰੀ। ਚੱਲ ਨਾ ਨਾ, ਨੱਕਾ ਤਾਂ ਮੈਂ ਲਾਇਆ, ਚੱਲ ਮੈਂ ਖੇਤ ਨੂੰ ਜਾਣਾ ਫਿਰ, ਮੈਂ ਘਰੇ ਥੋੜੀ ਜਾਊਂਗਾ ਹੁਣ ਹੈ।
ਹੂੰ ਹਾਂ ਹਾਂ ਚਲੋ ਤਾਂ ਤੇਰੀ ਮਰਜ਼ੀ ਆ, ਜਿੱਧਰ ਮਰਜ਼ੀ ਕਰ।
ਚੱਲ ਜਾਂ ਫਿਰ ਮੈਂ ਮੰਡੀ ਚ ਵਗ ਜਾਣਾ। ਚੰਗਾ ਫਿਰ ਮੈਂ ਲਾ ਦੂੰ ਨੱਕਾ ਆਪੀ। ਚੰਗਾ, ਤੂੰ ਖੇਚਲਾ ਨਾ ਕਰੀ, ਤੂੰ ਮਸ਼ੀਨ ਚਲਾ ਲੈ ਘਰੇ ਜਾ ਕੇ।
ਹਾਂ ਹਾਂ ਮੈਂ ਤਾਂ ਫਿਰ ਚਲਾਉਣੀ ਪੈਂਦਾ ਨਾ ਮਸ਼ੀਨ ਤਾਂ, ਆਪਾਂ ਤਾਂ ਕੀ ਚਲਾਉਣੀ ਆ, ਆਪਾਂ ਤਾਂ ਹੁਣ ਬੋਤਲਾਂ ਫੜਾਉਣੀਆਂ ਨੇ, ਆਪੇ ਮਾਸਟਰ ਨੂੰ ਫੜਾ ਦੂ ਹੋਊਗਾ।
ਚੰਗਾ।
ਆਪਾਂ ਤਾਂ ਬਈ ਜਵਾਕ ਨੂੰ ਹੀਰਾ ਬਣਾ ਕੇ ਕੱਢਣਾ ਸਕੂਲ ਚੋਂ, ਐ ਥੋੜੀ ਮੇਰੇ ਵਾਂਗੂ ਰਲਦਾ ਫਿਰੂਗਾ। ਆਪਾਂ ਤਾਂ ਸੋਚਦੇ ਸੀ ਭਵਿੱਖ ਬਾਰੇ ਜਵਾਕਾਂ ਦੇ, ਤਾਂ ਹੀ ਤਾਂ ਚਾਰ ਬੋਤਲਾਂ ਇਕੱਠੀਆਂ ਕਰਦੇ ਫਿਰਦੇ ਆ ਵੀ ਚੱਲ ਆਇਆ ਮਾਸਟਰ ਆਪੀ ਕੰਧਾਂ ਤੇ ਲਾ ਦੇਣਗੇ। ਬੇਈਮਾਨ ਕਿ ਨੱਕਾ ਲਾਇਆ, ਨੱਕ ਤਾਂ ਬਣਾਓ ਨਾ ਜਾ ਕੇ ਲਾ ਟੱਕਰਾ। ਉਹ ਬੈਠੀ ਆ ਬਾਹਰ ਚ ਅਗਲੀ ਆਈ। ਹਾਂ ਮਾਰ ਕੇ ਤੇ ਬੂਕਾ ਬਹਿ ਗਿਆ ਸ਼ਗਨ ਵਾਲੀ ਕੁਰਸੀ ਤੇ। ਮੇਰੇ ਸਾਲਾ ਉਹ ਤਾਂ ਤੌਲੀਏ ਚ ਪਾ ਲਿਆ ਦੀ 5-500 ਦੇ ਇਕੱਠੇ ਕਰਕੇ, ਹੁਣ ਜਾ ਅਗਲੀ ਨੂੰ ਲੈਣ। ਹਾਂ ਮੇਰਾ ਸਾਲਾ ਫਿਰਦਾ ਹੁਣ ਡੱਬ ਡੱਬ ਕਰਦਾ, ਹੁਣ ਲੰਘ ਜਾ ਇੱਧਰ, ਲੰਘ ਜਾ ਮੰਡੀ ਕਣੀ, ਲੰਘ ਜਾ ਫਿਰ ਮੰਡੀ ਕਣੀ। ਹਾਂ।
ਚਲੋ ਫਿਰ ਕੋਈ ਨਾ, ਦੇਖਦੇ ਜੀ, ਕੋਈ ਰਾਇਬਾੜੀ ਕਰ ਲਾਂਗੇ ਹੈਂ।
ਹਾਂ ਹਾਂ, ਕੋਈ ਨਹੀਂ ਭੈਣੇ, ਸਲਾਹ ਕਰਕੇ ਤੈਨੂੰ ਫੋਨ ਕਰ ਦਿਆਂਗੇ ਅਸੀਂ।
ਹਾਂ। ਹਾਂ।
ਫੋਨ ਤਾਂ ਭੈਣੇ ਤੁਸੀਂ ਨਾ ਕਰਦੇ ਹੋ ਤੇ ਨਾ ਹੀ ਫੋਨ ਚੱਕਦੇ ਹੋਗੇ, ਨਾ ਉਹ ਰਾਮਾ ਜਿਹਾ ਵੱਡਾ ਉਹ ਫੋਨ ਚੱਕੇ।
ਬੋਲ ਪਾਣਾ ਕੁਛ ਤਾਂ ਏਡੀ ਲੋਤਰੋ ਲੱਗੀ ਹੋਈ ਆ ਤੇਰੇ।
ਲੋਤਰ ਮੇਰੀ ਗੱਲ ਸੁਣ ਲੈ, ਕੋਈ ਗੱਲ ਨਹੀਂ, ਨਵੇਂ ਨਵੇਂ ਰਿਸ਼ਤੇਦਾਰ ਨੇ, ਐਂ ਗੱਲਾਂ ਕਰਦੇ ਆ ਫਿਰ ਅਸੀਂ।
ਆਹੋ। ਹਾਂ।
ਦੱਸ।
ਤੇ ਆਇਆ ਜੀ ਫਿਰ ਪਤਾ ਗੱਲ ਕੀ ਆ, ਦੇਖੋ ਹੁਣ ਸਾਖ ਦਾ ਆਪਾਂ ਕਰਾਂਗੇ ਆਇਆ, ਇੱਕ ਤਾਂ ਕੱਲਾ ਮੁੰਡਾ ਗਾ, ਜੇ ਬਾਹਲਾ ਜਵਾਕ ਨੂੰ ਤਾੜ ਦਿਆਂ ਨਾ, ਕਈ ਵਾਰ ਕੋਈ 19 21 ਕਰ ਜੇ ਔਖਾ ਹੋ ਜਾਂਦਾ ਹੁੰਦਾ। ਤੁਸੀਂ ਸਮਝੋ ਗੱਲ ਨੂੰ ਇਹਨੂੰ।
ਉਹ ਤਾਂ ਉਹ ਗੱਲ ਤਾਂ ਭਾਈ ਫਿਰ ਤੁਸੀਂ ਪਹਿਲਾਂ ਸੋਚਣੀ ਸੀਗੀ, ਪਹਿਲਾਂ ਉਹਨੂੰ ਚੰਗੀ ਤਰ੍ਹਾਂ ਪੁੱਛ ਲੈਣਾ ਸੀ ਵੀ ਉਹਨੇ ਬਾਹਰਲੀਆਂ ਨਾਲ ਹੀ ਘੁੰਮਣਾ ਕਿ ਵਿਆਹ ਕਰਾਉਣਾਗਾ।
ਹਾਂ
ਓਹੋ ਨੀ ਭੈਣੇ, ਤੈਨੂੰ ਪਤਾ ਹੀ ਹੈ ਹੁਣ ਬਾਹਰਲੀਆਂ ਨਾਲ ਕਾਹਨੂੰ ਘੁੰਮਦਾ ਉਹ, ਫਿਰ ਉੱਥੇ ਗੱਲ ਆ ਕੇ ਖੜ ਗਈ। ਹੁਣ ਜਿਹੜੇ ਉਹਦੇ ਨਾਲ ਪੜ੍ਹਦੀਆਂ ਸੀ ਉਹਨਾਂ ਕੋਲ ਮਾੜਾ ਮੋਟਾ ਜਾਣ ਆਉਣ ਬਣਦਾ ਹੀ ਹੈ, ਫਿਰ ਕੀ ਹੁੰਦਾ, ਇਕੱਠਿਆਂ ਨੇ ਕਲਾਸਾਂ ਕੀਤੀਆਂ ਹੋਈਆਂ ਹੁੰਦੀਆਂ ਨੇ।
ਹਾਂ ਹਾਂ, ਬਸ ਆ ਉਹੀ ਗੱਲ ਹੈਗੀ। ਅਸੀਂ ਐ ਕਰਾਂਗੇ ਜੀ, ਅਸੀਂ ਨਾ ਵੀ ਰਾਮ ਜਦੋਂ ਆ ਗਿਆ ਮਸ਼ੀਨ ਤੋਂ, ਉਹਦੇ ਨਾਲ ਫਿਰ ਆਪਾਂ ਰਾਇਬਾੜੀ ਕਰਕੇ ਨਾਲੇ ਮੁੰਡੇ ਨਾਲ ਗੱਲਬਾਤ ਕਰਕੇ ਫਿਰ ਤੁਹਾਨੂੰ ਸੁਨੇਹਾ ਲਾ ਦਾਂਗੇ ਅਸੀਂ।
ਹਾਂ ਹਾਂ, ਜ਼ਰੂਰ ਫੋਨ ਕਰਾਂਗੇ ਤੈਨੂੰ।
ਹਾਂ, ਤੁਹਾਨੂੰ ਤਲਾਹ ਲਾ ਦਾਂਗੇ, ਫਿਰ ਜਿਵੇਂ ਆਪਾਂ ਨੂੰ ਕੋਈ ਸੋਹਣੀ ਗੱਲ ਬਣਦੀ ਦਿਖੀ ਆਪਾਂ ਉਵੇਂ ਕਰ ਲਾਂਗੇ।
ਵੇਖ ਭਾਈ, ਮੈਨੂੰ ਇੱਕ ਵਾਰੀ ਦੱਸ ਦਿਓ ਜਿਵੇਂ ਤੁਹਾਡੀ ਰਾਏ ਬਣਦੀ ਹੈ, ਮੈਂ ਕਹਾਂ ਉਹਦੇ ਮੁੰਡੇ ਨੂੰ ਜਵਾਬ ਦੇਣਾਗਾ, ਫਿਰ ਨਹੀਂ ਅਸੀਂ ਭਾਈ ਉਹਦੀ ਕੁੜੀ ਨੂੰ ਬਾਹਰ ਭੇਜਦੇ ਹਾਂ ਤੋਂ ਬਾਅਦ।
ਹਾਂ ਹਾਂ, ਨਾ ਕੋਈ ਨਾ, ਫਿਰ ਆਪਾਂ ਕਰਾਂਗੇ, ਉਹ ਤਾਂ ਹੁਣ ਕਰਨੀ ਹੋਇਆ ਨਾ, ਉਹ ਤਾਂ ਹੁਣ ਕਰਨੀ ਹੋਇਆ।
ਹੁਣ ਮੈਂ ਤੁਹਾਡੀ ਝਾਕ ਤੇ ਤਾਂ ਬੈਠ ਨਹੀਂ ਸਕਦੀ ਗੀ, ਨਾ ਮੈਂ ਕੁੜੀ ਨੂੰ ਰੱਖ ਸਕਾਂ।
ਹਾਂ, ਰਹੀ ਤੂੰ ਰਾਤ ਫਿਰ ਆਏ, ਹੁਣ ਆਈ ਤਾਂ ਹੋਈ ਹੈਗੀ।
ਨਾ ਰਾਤ ਨੂੰ ਤਾਂ ਨਹੀਂ ਰਹਿੰਦੀ, ਮੈਂ ਜਾਊਂਗੀ
ਅੱਛਾ ਅੱਛਾ,
ਲੈ ਦੱਸ ਭਲਾ ਹੈ, ਰਾਤ ਰਹਿਣ ਵਾਲੇ ਕੋਈ ਗੱਲਾਂ ਨੇ?
ਬਸ, ਰਾਤਾਂ ਰਹਿਣ ਵਾਲੀ ਥੋੜੀ ਮੈਂ।
100 ਕੰਮ ਹੈ ਅਗਲੀ ਨੂੰ, ਉਰਾਂ ਪਰਾਂ ਵੀ ਜਾਣਾ, ਕੱਲੀ ਜਨਾਨੀ ਹੈ ਵਿਚਾਰੀ।
ਨਹੀਂ ਆਪਣਾ ਫਰਜ਼ ਸੀ, ਮੈਂ ਤਾਂ ਉਹ ਕਹਿੰਦਾ ਸੀ ਵੀ ਚੱਲ ਆਈ ਹੋਈ ਆ, ਹੁਣ ਰਾਤ ਰਹਿ ਕੇ ਜਾਈ।
ਕੋਈ ਨਹੀਂ, ਰਾਤਾਂ ਰਹਿਣ ਦਾ ਬਥੇਰਾ ਟਾਈਮ ਆ ਜਾਊਗਾ, ਜਦ
ਹਾਂ,
ਫਰਜ਼ ਜਿਹੜਾ ਤੁਹਾਡਾ ਫਰਜ਼ ਆ ਨਾ, ਫਰਜ਼ ਉਹ ਨਿਭਾ ਲਓ ਤੁਸੀਂ, ਠੀਕ ਹੈ?
ਇਹਦੀ ਧੀ ਉਰੇ ਆ ਗਈ ਰਾਤਾਂ ਵੀ ਰਹਿ ਜਾ ਕਰੂ।
ਮੁੰਡੇ ਨੂੰ ਪੁੱਛੋ, ਜੇ ਤਾਂ ਹਾਂ ਰਾਜੀ ਹੈ ਕਰਾਉਣ ਤੇ ਤਾਂ ਠੀਕ ਹੈ, ਨਹੀਂ ਫਿਰ ਸਾਨੂੰ ਭਾਈ ਉਹੋ ਜਿਹਾ ਜਵਾਬ ਸੁਰ ਦੇ ਦਿਓ।
ਨਾ ਕੋਈ ਨਾ ਜੀ,
ਲੈ
ਨਹੀਂ
ਹਾਂ,
ਕਿਹੜੀਆਂ ਗੱਲਾਂ ਕਰਦੀਆਂ, ਰਾਜੀ ਦੀ ਕੀ ਗੱਲ ਹੈ?
ਮੈਂ ਤਾਂ ਜੀ ਮੇਰੀ ਗੱਲ ਸੁਣੋ, ਦੇਖੋ ਅਸੀਂ ਤਾਂ ਜੀ ਬਾਹਲੇ ਖੁਸ਼ ਸੀ, ਸਮਝ ਇੰਨੀ ਜ਼ਿਆਦਾ ਖੁਸ਼ੀ ਸੀ ਵੀ ਤੁਹਾਡੇ ਵਰਗੇ ਇੰਨੇ ਵਧੀਆ ਰਿਸ਼ਤੇਦਾਰ ਮਿਲੇ ਨੇ ਸਾਨੂੰ ਤਾਂ ਹੈ। ਚਲੋ ਬਾਕੀ ਫਿਰ ਆਪਾਂ ਰਾਏ ਕਰਕੇ ਦੇਖਦੇ ਆ ਕਿਵੇਂ ਕੋਈ ਸੰਜੋਗ ਹੋਇਆ ਜਵਾਕਾਂ ਦਾ, ਫਿਰ ਆਪਾਂ ਉਵੇਂ ਗੱਲ ਕਰਾਂਗੇ।
ਛੇਤੀ ਤੋਂ ਛੇਤੀ ਮੈਨੂੰ ਖਬਰ ਦੇ ਦਿਓ, ਦੱਸ ਦਿਓ ਵੀ ਜਿਵੇਂ ਹਾਂ ਜਾਂ ਨਾ ਦਾ ਜਵਾਬ।
ਹਾਂਜੀ ਹਾਂਜੀ, ਹਾਂ, ਨਾ ਨਾ ਦੱਸਾਂਗੇ, ਨਾ ਨਾ ਕੋਈ ਨਾ ਜੀ, ਕੋਈ ਨਾ ਕੋਈ ਨਾ।
ਅਸੀਂ ਹੁਣ ਤੁਹਾਡੀ ਝਾਕ ਤੇ ਨਹੀਂ ਬੈਠ ਸਕਦੇ ਬੜਾ ਟਾਈਮ। ਚੰਗਾ ਜੀ।
ਹਾਂ ਠੀਕ ਆ ਜੀ। ਹੈ ਉਹ ਤਾਂ ਇਸੇ ਵਾਰ ਰਾਤ ਰਹਿ ਜਾਂਦੇ, ਚਲੋ ਕੋਈ ਨਾ। ਬਾਹਰ ਤੱਕ ਤਾਂ ਛੱਡਿਆ ਬੈਠੀ ਆ ਉਰੇ, ਉਹ ਤਾਂ ਲੋਤਰੋਂ ਮਾਰਦੀਆਂ ਚਾਬਰ ਚਾਬਰ।
ਕੋਈ ਨਹੀਂ ਕੋਈ ਨਹੀਂ, ਲੰਘ ਜੂਗੀ ਮਰੀ ਜੜ ਵਾਲਿਆ, ਰਾਤਾਂ ਕਟਾਉਣ ਤੈਂ ਉਹ ਤੋਂ ਕੀ ਲੈਣਾ?
ਕੋਈ ਬੜਿਆ ਕੇ ਤੋਰ ਦੇ, ਸੂਟ ਸੱਲਾ ਦੇ ਦੇ ਕੋਈ ਉੱਠ ਕੇ ਜਾਨੀਆਂ ਕਿ ਨਾ ਬਾਗ ਜਾ,
ਐ ਸੂਟ ਉਹ ਜਾਂਦੀ ਹੈ ਕਿਤੇ। ਹਾਂ ਹੱਦ ਹੋ ਗਈ ਜੰਮੀ, ਮਰ ਜਾਣੇ ਨੂੰ ਬੋਲਣ ਦਾ ਭੋਰਾ ਪਤਾ ਨਹੀਂ।
ਕੋਈ ਖੇਸ ਖੂਸ ਗਾਲ ਦੇ ਲਾ ਦੇ ਤੂੰ, ਪਹਿਲੀ ਵਾਰ ਅਗਲੀ ਘਰੇ ਆਈ ਹੈਗੀ, ਅਕਲ ਹੀ ਨਹੀਂ ਹੈਗੀ, ਅਕਲ ਹੀ ਨਹੀਂ, ਵਰਤ ਨਹੀਂ ਆਉਂਦਾ ਤੀਵੀਆਂ ਨਾਲ ਤਾਂ ਹੈ।
ਲੈ ਵੇਖ ਲੈ, ਕੋਈ ਗੱਲ ਰਾਹ ਨਹੀਂ ਪਾਈ। ਮਾਂ ਕੁਛ ਬੋਲਦੀ ਐ, ਪਿਓ ਕੁਛ ਬੋਲਦਾ, ਮੁੰਡਾ ਆਪਦੀ ਤੁਰਿਆ ਫਿਰਦਾਗਾ। ਨਾ ਰਾਮੇ ਨੇ ਫੋਨ ਚੱਕਿਆ ਮੇਰਾ। ਖੜ ਜਾ, ਪਹਿਲਾਂ ਤੇ ਇਸੇ ਨੂੰ ਪੁੱਛਾਂ ਫੋਨ ਲਾ ਕੇ, ਬੇੜੀ ਬੈਠੀ ਵਾਲੇ ਨੂੰ ਫਸਾ ਕੇ ਰੱਖਤਾ ਸਾਨੂੰ ਇੱਥੇ। ਫੋਨ ਵੀ ਨਹੀਂ ਚੱਕਦਾ ਹੁਣ ਇਹ। ਇੱਕ ਵਾਰੀ ਫੋਨ ਚੱਕ ਲੈ ਸਹੀ, ਫਿਰ ਦੇਵਾਂ ਇਹਨੂੰ ਪਤਾ ਮੈਂ ਸਮਾਰ ਕੇ।
ਨੂੰ ਦੇਖ ਲੈ ਇੱਥੇ ਖੜਾ ਕੇ ਆਪ ਪਤਾ ਨਹੀਂ ਕਿੱਧਰ ਲੰਘ ਗਿਆ ਕਿੱਧਰ ਨਾ। ਕਿਹਦਾ ਆ ਗਿਆ ਫੋਨ ਹੀ ਬਹੁਤ ਆਉਂਦਾ ਨੇ ਇੱਕ ਤਾਂ ਟਾਈਮ ਉੱਡੀ ਭੈਣ ਨੂੰ। ਮੈਨੂੰ ਤਾਂ ਲੱਗਦਾ ਫੋਨ ਮੈਨੂੰ DND mode ਤੇ ਲਾਉਣਾ ਪਊ, ਇਹਦਾ ਬੜਾ ਲਹੂ ਪੀ ਲਿਆ ਓਏ, ਬੜਾ ਜ਼ਿਆਦਾ। ਹੁਣ ਕੀ ਬਹਾਨਾ ਮਾਰਾਂ। ਹੈਲੋ, ਉਹ ਟੈਂਕੀ ਬੰਦ ਕਰੀ, ਟੈਂਕੀ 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 ਭਰ ਗਈ ਦਾਣਾ ਦੀ, ਟਰੈਕਟਰ ਲੈ ਕੇ ਭੱਜ ਗਏ। ਹਾਂ ਲਈ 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 ਟਰੈਕਟਰ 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 ਲਈ ਟਰੈਕਟਰ।
ਹੈਲੋ,
ਮਸ਼ੀਨ ਤੇ ਆ ਹੁਣ, ਆਲੇ ਦਾਲੇ ਮਸ਼ੀਨਾਂ ਚੱਲੀ ਜਾਂਦੀਆਂ ਨੇ, ਮਸ਼ੀਨ ਤੇ ਆ ਹੁਣ ਨਹੀਂ ਮੈਂ ਫੋਨ ਚੱਕਦਾ। 10-15 ਹਜ਼ਾਰ ਲੈ ਕੇ ਮੈਂ ਨਹੀਂ ਦਬਾਲ ਫਿਰ ਕਿਸੇ ਦਾ।
ਲੈ ਵੇਖ ਲੈ, ਕੋਈ ਟਰੈਕਟਰ ਦੀ ਆਵਾਜ਼ ਨਹੀਂ, ਕੋਈ ਮਸ਼ੀਨਰੀ ਦੀ ਆਵਾਜ਼ ਨਹੀਂ, ਆ ਕਿ ਮੈਂ ਤਾਂ ਕਣਕ ਕਢਾਈ ਜਾਨਾ ਗਾ। ਗੱਲਾਂ ਵੇਖ ਕਰਦਾ। ਕੋਈ ਨਹੀਂ, ਇੱਕ ਵਾਰੀ ਟੱਕਰ ਜਾਣ ਦੇ ਮੈਨੂੰ, ਫੇਰ ਦੇਖੀ ਉਹਨੂੰ ਦੱਸਦੀ ਪਤਾ ਮੈਂ।
ਦੇ ਫੋਨ, ਮੈਂ ਤਾਂ ਫੋਨ ਨਹੀਂ ਚੱਕਦਾ ਕਿਸੇ ਦਾ। ਆਪਾਂ ਨੂੰ ਕੀ ਲੋੜ ਆ ਫੋਨ ਚੱਕਣ ਦੀ, ਆਹ ਵਧੀਆ ਚੱਲ।
ਬੇ ਆ ਜਾ ਉਰੇ ਆ, ਤੈਨੂੰ ਭਾਲਦੀ ਫਿਰਦੀ ਸੀ। ਉਰੇ ਆ, ਗੱਲ ਸੁਣ, ਉਰੇ ਆ, ਗੱਲ ਤਾਂ ਸੁਣ।
ਮੈਂ ਤਾਂ ਉਹਦਾ ਭਾਈ ਆ, ਮੈਂ ਤਾਂ ਭਾਈ ਆ ਉਹਦਾ ਭਾਈ।
ਬਿਮਾਰੀ ਪੈਣਾ। ਵੇਖ ਲੈ ਕਿੱਡਾ ਝੂਠ ਮਾਰਿਆ ਆ ਕਿ ਉਹ ਤਾਂ ਅੰਮ੍ਰਿਤਸਰ ਗਿਆ ਹੋਇਆਗਾ, ਆ ਫਿਰਦਾ ਧੱਕੇ ਖਾਂਦਾ। ਕੋਈ ਨਹੀਂ, ਕਰਦੀ ਐ ਇਹਨਾਂ ਦਾ ਵੀ ਹੱਲ ਮੈਂ।
ਫਸ ਗਈ ਤੀ ਮੇਰੇ ਸਾਲ ਦਾ। ਇਹ ਜੀ ਉੱਤੇ ਬਹਿ ਜਾਂਦੀ ਨਾ, ਦਲੀਆ ਕੱਢ ਦਿੰਦੀ, ਦਲੀਆ ਕੱਢ ਦਿੰਦੀ। ਗਿੱਦੜ ਜੇ ਨੂੰ ਕਿਹਨੇ ਦੱਸਤਾ ਯਾਰ ਇੱਥੇ ਤਾਂ ਕਿਵੇਂ ਫਿਰਦਾ ਇਹ ਮੇਰਾ ਸਾਲਾ। ਨਹੀਂ ਮੈਨੂੰ ਹੁਣ ਐ ਨਹੀਂ ਪਤਾ ਇਹ ਵੀ ਉਹਨਾਂ ਦੇ ਘਰੋਂ ਆਈ ਹੈ, ਪਤਾ ਨਹੀਂ ਗਈ ਹੈ। ਤੜਕੇ ਦੀ ਫੋਨ ਕਰੀ ਜਾਂਦੀ ਹੈ, ਮੈਂ ਫੋਨ ਨਹੀਂ ਚੱਕ ਰਿਹਾ। ਮੈਂ ਕਿਵੇਂ ਚੱਕਾਂ ਵੀ 15,000 ਖਾਈ ਬੈਠਾ ਅਗਲੀ ਤੋਂ। ਨਹੀਂ ਉਹਨੇ ਮੇਰੇ ਸਾਲ ਨੇ ਪਤਾ ਨਹੀਂ ਕੀ ਫਲੱਡ ਮਾਰਿਆ ਹੋ ਕੀ ਨਾ, ਮੈਂ ਤਾਂ ਮੱਥੇ ਲੱਗ ਬੈਠਾ ਇਹਦੇ। ਇਹ ਤਾਂ ਮੈਨੂੰ ਲੱਗਦਾ ਹੁਣ ਪੰਚਾਇਤ ਇਕੱਠੀ ਕਰੂ ਮੇਰੇ ਤੇ। ਇਹ ਤਾਂ ਇਹ ਨਹੀਂ ਪਤਾ ਮੇਰੇ ਸਾਲ ਦਾ ਦਾਵਾ ਹੋ ਜੇ। ਚੱਲ ਦੇਖੀ ਜੋ ਭੁਗਤਾਂਗੇ ਫਿਰ, ਹੋਰ ਕੀ ਆ।
ਹੌਲੀ ਚਲਾਇਆ ਕਰ ਮੋਟਰਸਾਈਕਲ ਤੂੰ। ਜਿੰਨਾ ਟਾਈਮ ਤੇਰੇ ਨਾਲ ਮੈਂ ਜਿੰਨਾ ਟਾਈਮ ਤੇਰੇ ਨਾਲ ਹੈਗਾ, ਡਰੀ ਨਾ ਬਸ, ਚੰਗਾ?
ਆ ਗਿਆ ਘਰ, ਆ ਗਿਆ ਘਰ। ਨਾ ਡਰਦਾ ਨਹੀਂ ਮੈਂ ਹੈਗਾ,
ਹਿੱਕ 'ਚ ਵੱਜਣਾ, ਹਿੱਕ 'ਚ ਜਮਾ ਐਨ।
ਹਿੱਕ ਚ ਵੱਜਣ ਵਾਲੇ ਬੰਦੇ।
ਤੇਰੇ ਨਾਲ ਮੌਕੇ ਦਾ ਬੈਲੀ ਫਿਰਦਾ, ਐ ਸਮਝ ਲੈ।
ਬਸ ਠੀਕ ਹੈ, ਬਸ ਠੀਕ ਹੈ।
ਮੁੱਠੇ ਪਾ ਦਾਂਗੇ ਆਪਾਂ। ਆ ਮੂਹਰੇ ਤੂੰ ਲੱਗ, ਮਗਰ ਮੈਂ ਲੱਗੂਗਾ।
ਮੋਟਰਸਾਈਕਲ ਨਾ ਡਿੱਗ ਜੇ।
ਭੱਜਿਆ ਕਿਰਾ, ਆ ਜਾ।
ਖੜ ਗਿਆ, ਚੱਲ ਮਾਰ ਬੋਲ।
ਆਹ ਦੇਖੋ ਮੇਰੇ ਸਾਲਿਆਂ ਨੇ ਕਿਵੇਂ ਟੁਕੜੀ ਚਾੜੀ ਆ, ਦੇਖੀ ਲੋਕਾਂ ਤੋਂ ਖਾ ਖਾ ਰੁਪਈਏ ਫਾਈਬਰ ਪਾ ਰੱਖੀ ਆ ਭੈਣ ਨੂੰ।
ਆ ਚਾਦਰਾਂ ਵੀ ਪਾ ਕੇ ਤੇ ਤੋਂ ਬਾਅਦ।
ਹੂੰ ਹਾਂ ਨੀ ਬੁੜੀਆ, ਕਿੱਥੇ ਮਰ ਗਈ? ਕਿੱਥੇ ਆ?
ਆ ਮਰਦੀ ਆ ਮੈਂ ਤਾਂ।
ਹਾਂ,
ਆ ਖੜੀ ਆ।
ਆਈ ਕੀ ਗੱਲ?
ਇੱਥੇ ਹੀ ਕਰਦੀ ਨੂੰ
ਮੇਰੇ ਘਰੇ 100 ਕੰਮ ਐ, ਮੈਂ ਕੰਮ ਕਰਦੀ ਆ ਆਪਦਾ।
ਕੰਮ ਤਾਂ ਤੈਨੂੰ ਇਹੋ ਜਿਹਾ ਕਰਾਊ ਮੈਂ। ਆ ਮੁੰਡਾ ਘਰੋਂ ਕੱਢ ਰੱਖਿਆ ਤਾਂ ਹੈ,
ਕਿਉਂ
ਹਾਂ,
ਤੀਜਾ ਇਹ ਲਾ ਤੇਰੇ ਨਾਲ ਇਸ ਘਰ 'ਚ ਮੇਰਾ, ਮੈਂ ਐ ਪੈਰ ਨਹੀਂ ਪਾਉਂਦਾ ਸੀ। ਨਹੀਂ
ਬੇ ਚੁੱਪ ਕਰਕੇ ਬਹਿ ਜਾ, ਇਹ ਮੁੰਡਾ ਘਰੋਂ ਆਪਦੇ ਆਪ ਨਿਕਲਿਆ, ਅਸੀਂ ਨੇ ਕਿਹਨੇ ਕੱਢਿਆ ਇਹ?
ਲੈ ਚੁੱਪ ਕਰਕੇ।
ਅਬ ਤਾਂ ਮੈਂ ਇੱਕ ਮਿੰਟ, ਇੱਕ ਮਿੰਟ, ਤੁਸੀਂ ਸਕੀਮ ਪਾ ਕੇ ਮੈਨੂੰ ਘਰੋਂ ਕੱਢਿਆ, ਤੁਸੀਂ ਸਿੱਧੇ ਮੱਥੀ ਕਹਿੰਦੇ ਮੈਂ ਵਗ ਜਾਂਦਾ।
ਪਹਿਲਾਂ ਤਾਂ ਹਾਂ,
ਬੇ ਬਸ ਕਰ ਜਾ, ਬਸ ਕਰ ਜਾ, ਮੈਥੋਂ ਆਪਦੇ ਪਰਦੇ ਨਾ ਥਲਾ,
ਹਾਂ,
ਇਹਦਾ ਨਾਜਰਾ।
ਚੁੱਪ ਕਰ ਜਾ ਤੂੰ ਇਹਦੇ ਮੂਹਰੇ।
ਅੱਗੇ ਮੈਂ ਉਹ ਕੁੜੀ ਵਸਾ ਕੇ ਗਿਆ, ਹੁਣ ਤੇਰੇ ਨਾਲ ਆਇਆ, ਤੀਜਾ ਚੌਥਾ ਹੇਲਾ ਹੋ ਗਿਆ ਇਹਦਾ। ਮੈਨੂੰ ਤਾਂ ਲੱਗਾ ਮਰ ਮੁਰ ਗਈ ਉਹ। ਇਹ ਹਜੇ ਹੈਗੀ ਹੈ, ਜਿਉਂਦੀ ਹੈ ਇਹ?
ਇਹ ਤਾਂ ਜੀ ਇੱਕ ਮਿੰਟ, ਇੱਕ ਮਿੰਟ ਮੇਰੀ ਗੱਲ ਸੁਣ ਲਓ।
ਆਹ ਕਾ ਨੀਂਦ ਨੂੰਦ ਦੀ ਗੋਲੀ ਚੱਲ ਜਾਂਦੀ ਐ ਜੀ ਨੂੰ।
ਹਾਂ, ਇਹ ਮੇਰਾ ਭਾਈ ਬਹੁਤ ਵੱਡਾ ਬਦਮਾਸ਼ ਆ, ਮੈਨੂੰ ਨਾਲ ਲੈ ਕੇ ਆਏਗਾ।
ਇਹਨੂੰ ਪਤਾ ਹੀ ਆ,
ਹਾਂ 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 ਹਾਂ, ਅੱਗੇ ਕਈ
ਹਾਂ,
ਪਿਛਲੀ ਵਾਰੀ ਬਖਸ਼ਦੀ ਇਹ
ਦੁਨੀਆ ਮਾਰਤੀ ਨੇ।
ਡਰੋ ਬਸ ਤੁਸੀਂ, ਡਰੋ ਮਾੜਾ ਮੋਟਾ।
ਬਖਸ਼ਦੀ ਪਿਛਲੀ ਵਾਰੀ ਤੂੰ।
ਚੁੱਪ ਕਰਕੇ ਬਹਿ ਜਾ, ਮੇਰੀ ਤੇਰੇ ਨਾਲ ਕੋਈ ਗੱਲ ਨਹੀਂ, ਬਾਤ ਨਹੀਂ।
ਮੈਂ ਬੁੜੀ ਨਾਲ ਮੈਂ ਵੀ ਨਹੀਂ ਬੋਲਦਾ, ਬੁੜੀ ਨਾਲ ਮੈਂ ਵੀ ਨਹੀਂ ਬੋਲਦਾ।
ਹਾਂ,
ਬੰਦਾ ਲਿਆ, ਬੰਦਾ ਕੱਢ ਕੋਈ ਘਰੇ ਹੈਗਾ
ਗੱਲਬਾਤ ਕਿਉਂ ਨਹੀਂ? ਗੱਲਬਾਤ ਕਿਉਂ ਨਹੀਂ?
ਬੰਦਾ ਆ ਜਾਊਗਾ ਉਰੇ
ਹਾਂ,
ਹੈ?
ਹੈ? ਤੁਸੀਂ ਪਹਿਲੇ ਬੰਦੇ ਨੂੰ ਸੁਨੇਹਾ ਲਾ ਕੇ ਆਉਂਦੇ ਹੈ, ਬੁੜੀ ਸਿਰ ਤੇ ਕਿਉਂ ਆ ਕੇ ਚੜੇ ਹੋ?
ਹਾਂ, ਇੱਥੇ ਤੇਰੇ ਕੁਛ ਵੱਜਿਆ, ਇੱਥੋਂ ਤੇਰੀ ਜੈ ਜਾਂਦੀ ਹੋ ਜੂ, ਮੈਂ ਉੱਥੇ ਬੰਨੀ ਦਾ ਮਰ ਜੂ ਜੇਲ੍ਹ 'ਚ, ਮਸਾਂ ਜ਼ਮਾਨਤ ਹੋਈ ਐ।
ਮਰ ਜਾਂਗੇ ਜੀ। ਆਹੋ,
ਬੇ ਬਸ ਕਰ ਜਾ, ਮੈਨੂੰ ਮਾਰਨ ਵਾਲੇ ਤਾਂ ਮਰ ਗਏ, ਮੇਰੇ ਮਾਰਨ ਦੀ ਗੱਲ ਤਾਂ ਦੂਰ ਆ ਹੋਤਾ ਹੈ। ਹਾਂ
ਫਿਰ ਤੁਸੀਂ ਮਾੜਾ ਮੋਟਾ ਦੱਸੋ ਤਾਂ ਸਹੀ, ਬੰਦੇ ਕਿੱਧਰ ਗਏ ਹੈ?
ਹਾਂ, ਬੰਦੇ ਕਿੱਥੇ ਨੇ?
ਬੇ ਆ ਜਾਊਗਾ, ਆ ਜਾਊਗਾ।
ਇਹ ਇੱਥੇ ਹੀ ਰਹੂ, ਇਹ ਮੇਰਾ ਯਾਰ ਬਣ ਗਿਆ ਨਾਜਰ, ਇਸੇ ਘਰ 'ਚ ਵਸਾਊ ਇਹਨੂੰ ਮੈਂ।
ਇਹ ਵੀ ਰਹੂ, ਇਹ ਵੀ ਰਹੂ।
ਹੱਦ ਹੋ ਗਈ, ਫਿਰ ਮੈਂ ਵਗ ਜੂੰਗੀ, ਜੇ ਰਹਿ ਜੂਗਾ ਉਰੋਂ।
ਹਾਂ, ਤੂੰ ਨਿਕਲ ਜਾ, ਹੁਣੀ ਨਿਕਲ ਜਾ, ਚੱਲ ਭੱਜ
ਬਾਗ ਜਾ, ਬਾਗ ਜਾ, ਭੱਜ
ਕਮਾਲ ਹੋ ਗਈ ਤੁਹਾਡੇ ਵਾਲੀ ਜੰਮੀ ਨਾ।
ਭੱਜ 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 ਜਾ ਤੂੰ ਮੇਰੇ, ਮੈਂ
ਇਹਨੂੰ ਆ ਦੱਸ ਬੇ, ਇਹਦੇ ਕਰਤੂਤਾਂ ਪੁੱਛੇ ਕੀ ਕੁਛ ਕਰਦਾ ਇਹਦੇ
ਮੈਂ ਹੱਥ,
ਹੱਥ ਨਾ ਚੱਕ,
ਚੱਕਾਂ ਕਿਵੇਂ ਨਾ।
ਇੱਕ ਮਿੰਟ, ਉਰਾ ਉਰਾ
ਹੱਦ ਹੋ ਗਈ,
ਇਹਨੂੰ ਛੱਡ ਦੇ ਨਾਜਰਾ,
ਮੇਰਾ
ਆਇਆ ਵੱਡਾ ਨਗੌਰੀ। ਮੈਂ ਕਹਿੰਦੀ ਚੱਲ ਕਾਹਨੂੰ ਕਾਹਨੂੰ, ਹੱਦ ਹੋ ਗਈ।
ਚੱਲ ਭੱਜ।
ਮੇਰੀ ਗੱਲ ਸੁਣ ਲਓ, ਇਹਦੇ ਹੱਥ ਚੁੱਕਣ ਤੋਂ ਪਹਿਲਾਂ ਮੇਰੇ ਤੇ ਹੱਥ ਚੁੱਕੋ।
ਬੇ ਬਹਿ ਜਾ, ਬਹਿ ਜਾ ਤੂੰ, ਜਾਣ ਦੇ, ਜਾਣ ਦੇ, ਤੂੰ ਮੈਥੋਂ ਨਾ ਮੂੰਹ ਖਲਾ।
ਤੇਰੇ ਵਰਗੀ ਮੈਂ 2900 ਬੁੜੀ ਸਿੱਧੀ ਕਰਤੀ।
ਹਾਂ ਬੇ ਕਰਤੀ ਹੋਣੀ 2900, ਮੈਂ ਤਾਂ ਬੱਤੀ ਵੀ ਬੁੜੀਆਂ, ਮੈਂ ਸਿੱਧੀ ਨਹੀਂ ਹੁੰਦੀ।
ਹਾਂ, ਮੈਂ ਤੈਨੂੰ ਦੱਸਤੀ ਗੱਲ, ਕਪੱਤੀਆਂ ਜਨਾਨੀ ਸਿੱਧੀਆਂ ਕਰੀਆਂ ਨੇ ਹੁਣ ਤੱਕ।
ਹਾਂ ਬੇ ਬਸ ਕਰ ਜਾ, ਮੈਨੂੰ ਤੇਰੇ ਵਰਗੇ 50 ਟੱਕਰਦੇ ਨੇ ਆਥਣ ਨੂੰ।
ਉਹ ਚੱਲ ਤੂੰ ਬੰਦਾ ਬੁਲਾ
ਹਾਂ
ਇਹਨੂੰ ਐ ਕਹਿ, ਇਹਨੂੰ ਐ ਕਹਿ, ਤੇਰੀ ਮੁਸ਼ਕ ਨਹੀਂ ਨਿਕਲਣੀ ਹੈ,
ਯਾਰ, ਇਹਦੇ ਨਾਲ ਕੀ ਭਕਾਈ ਮਾਰਨੀ, ਇਹਦਾ ਮੁਸ਼ਕ ਨਿਕਲਣਾ ਵੀ ਨਹੀਂ। ਬੰਦਾ ਬੁਲਾ ਇਹਨੂੰ ਪਹਿਲੇ, ਆਪਾਂ ਇਹਦੇ ਨਾਲ
ਆਹਾ, ਬਸ
ਖਤਮ ਕਰ ਦਾਂਗੇ।
ਭਕਾਈ ਨਹੀਂ ਮਾਰ।
ਕਰ ਜਾ, ਆ ਜਾਊਗਾ ਕਰਨੈਲ, ਫੇਰ ਬੋਲੀ, ਫੇਰ ਬੋਲੀ, ਫੇਰ ਪੁੱਛੂ ਤੈਨੂੰ ਸਮਾਰ
ਲਿਆ ਕੱਢ, ਕੱਢ ਬਾਰੇ, ਕੱਢ
ਬੁਲਾਓ,
ਕੇ ਮੈਂ।
ਕੱਢ।
ਹਾਂ
ਆ ਓਏ ਕਹਿ ਲਿਆ, ਆ ਜਾ ਬਾਰੇ, ਬੁਲਾ ਕੈਲੇ ਨੂੰ, ਕਹਿ ਲੈ ਆ
ਬੁਲਾਓ, ਬੁਲਾ। ਬੋਲ ਮਾਰ ਮੜਾ ਜਾ
ਆ ਜਾਊਗਾ, ਆ ਜਾਊਗਾ।
ਜਾ। ਕਿੱਥੇ ਆ? ਮਾਰ ਫੂਕ ਮਾਰ,
ਹੈ ਕਿਦਾਂ
ਜਿਵੇਂ ਮੈਨੂੰ ਬੋਲ ਮਾਰਦੇ ਤੇ ਕਰਨੈਲ ਨੂੰ ਮਾਰ ਲਓ।
ਅਰੇ ਮਾਰ ਜਬ ਕਾ ਮਾਰ ਮੜਿਆ ਹੈਗਾ।
ਬਾਹਰ ਨਿਕਲ, ਬੈਲੀ ਆਏ ਹੋਏ ਨੇ, ਮੌਕੇ ਤੇ ਬੈਲੀ ਆਏ ਹੋਏ ਨੇ ਹੈ।
ਮੈਂ ਤੇਰੇ ਨਾਲ, ਤੇਰੇ ਮਾਗਰੀ ਖੜੀ ਆ ਤੇਰੀ ਖੱਬੀ ਬਾਂਹ।
ਬੁਲਾਓ ਜੀ ਹੁਣ, ਕੱਢੋ ਬਾਹਰ ਕੱਢੋ।
ਬੁਲਾ, ਬੁਲਾ, ਕਿੱਥੇ ਆ?
ਹਾਂ, ਬੁਲਾਓ ਬੰਦੇ ਨੂੰ।
ਬੁਲਾ ਲਿਆ।
ਆ ਗਿਆ, ਸਾਂਭ ਲਓ ਉਹਦੇ ਪੁੱਤ ਨੂੰ।
ਇਹ ਸਾਰਾ ਟੱਬਰ ਮਾਗਰੀ ਨਿਕਲਦਾ, ਗੇਟ ਬੁੜੀਆਂ ਖੋਲਦੀਆਂ ਨੇ।
ਕੀ ਗੱਲ ਹੋ ਗਈ ਭਾਈ? ਕੀ ਗੱਲ ਕੀ ਹੋ ਗਈ? ਗੱਲ ਤਾਂ ਦੱਸ ਦੋ।
ਗੱਲ ਕੀ ਹੋਣੀ ਆ? ਤੂੰ ਕੌਣ ਆਗਾ?
ਲੈ, ਮੈਂ ਘਰ ਦਾ ਮਾਲਕ, ਹੋਰ ਕੌਣਾ ਕਰਨੈਲ ਆ ਮੈਂ?
ਮਾਸ ਉਹ ਕਰਨੈਲ ਕਿਵੇਂ ਆ ਕਰਨੈਲਾ ਤੂੰ ਹੋਰ ਫਿਰ ਫਿੱਟ
ਮੈਂ ਤਾਂ ਜਮਾ 9 ਬਰ 9 ਆ। ਮੈਨੂੰ ਤੁਸੀਂ ਐ ਦੱਸੋ, ਰੰਡੀ ਰੌਣਾ ਕਿਵੇਂ ਪਾਏਗਾ, ਕਿਵੇਂ ਕੱਲੇ ਨੇ?
ਰੰਡੀ ਰੌਣਾ ਦਾ ਯਾਰ ਇਹਨੂੰ ਪੁੱਛ ਲਾ, ਕਪੱਤੀ ਬੁੜੀ ਆ ਤੁਹਾਡੇ ਘਰੇ ਭਾਈ ਹੈ,
ਆ ਕਰ ਆ ਕਿਵੇਂ ਢਾਹੁਣ ਲੱਗੇ।
ਮੇਰੀ ਗੱਲ ਸੁਣੋ
ਇਹ ਤਾਂ ਮੇਰੀ ਗੱਲ ਸੁਣ
ਕਪੱਤੀ ਬੁੜੀ ਆ।
ਯਾਰ, ਮੇਰੀ ਤਾਂ ਤੁਸੀਂ ਗੱਲ ਹੀ ਨਹੀਂ ਸੁਣਦੇ ਸਿਆਣੇ ਬੰਦੇ ਦੀ।
ਬੋਲ ਬਈ, ਬੋਲ ਬੋਲ।
ਕੋਈ ਟਕਿਆ ਨਾਲ ਮੈਨੂੰ ਕੋਈ ਗੱਲ ਤਾਂ ਦੱਸੋ, ਗੱਲ ਕੀ ਆ? ਤੁਸੀਂ ਤਾਂ ਕੱਲੜੇ ਬੁੜੀ ਕੇਰ ਰੱਖੀ ਆ।
ਆ ਨਾਜਰ ਮੇਰਾ ਬਾਈ ਕੱਢਤਾ ਘਰੋਂ ਹੈ।
ਹਾਂ ਹਾਂ,
ਪਿਛਲੀ ਵਾਰੀ ਮੈਂ ਆਇਆ ਉਦੋਂ ਇਹਨੇ ਕੱਢਤੀ ਨੂੰਹ ਘਰੋਂ, ਉਹ ਮਸਾਂ ਫਸਾ ਕੇ ਗਿਆ ਮੈਂ।
ਠੀਕ ਹੈ, ਠੀਕ ਹੈ।
ਹੁਣ ਕੱਢਦਾ ਨਾਜਰ ਘਰੋਂ। ਬਈ ਮੈਂ ਨਹੀਂ ਇਹ ਗੱਲਾਂ ਝੱਲ ਸਕਦਾ, ਮੈਂ ਤਾਂ ਬਈ ਗੁੱਸਾ ਬਹੁਤ ਤੇਜ਼ ਆ, ਮੈਂ ਤੈਨੂੰ ਦੱਸਾਂ ਗੱਲ, ਮੈਂ ਤਾਂ ਡੱਕਰੇ ਕਰ।
ਇਹ ਤਾਂ ਨਾਜਰ ਨੂੰ ਫਸਾਉਣ ਆਇਆ।
ਚੁੱਪ ਕਰ ਜੋ ਸਾਰੇ ਹੁਣ।
ਹੂੰ
ਬੰਨ ਨੰਬਰ ਗੱਲ ਇੱਕ, ਇਹ ਬੰਦਾ ਆਪਣੀ ਖੁਸ਼ੀ ਨਾਲ ਗਿਆ।
ਹੂੰ ਗੱਲ ਸਹੀ ਕਰੀ ਜਿਹੜੀ ਗੱਲ ਹੋਈ ਆ।
ਮੈਂ ਗੱਲ ਸੁਣਨਾ ਮੇਰੀ, ਆਪਣਾ ਗਲ ਵੱਢਿਆ ਜਾਵੇ ਜੇ ਆਪਾਂ ਗੱਲ ਕੋਈ ਝੂਠੀ ਕਹੀਏ,
ਰੋਇਆ ਮੇਰੇ ਕੋਲੇ ਇਹ ਬਹਿ ਗਈ ਉੱਥੇ,
ਬਾਹਰ ਰੋਈ ਜਾਵੇ ਚਾਹੀਦੀ। ਤੈਨੂੰ ਭਾਈ ਮੈਂ ਕਿਹਾ ਸੀ ਵੀ ਦੇਖ, ਤੂੰ ਜੇ ਜਾਏਗਾ ਆਪਣੀ ਖੁਸ਼ੀ ਨਾਲ ਜਾਈਂ, ਤੈਨੂੰ ਕਹੀ ਸੀ ਇਹ ਗੱਲ ਕਿ ਨਾ?
ਕਿਉਂ ਹੈ ਹੋਈ ਆ ਇਹ ਗੱਲ ਹੋਈ ਆ?
ਤਾਂ ਸਕੀਮ ਪਾ ਕੇ ਜਾ ਬਾਈ
ਮੈਂ ਨਰੇ ਕੁੱਟ ਦੂੰ ਤੇਰੇ, ਮੇਰੀ ਗੱਲ ਸੁਣ ਲੈ ਤੂੰ।
ਹੋਈ ਆ ਗੱਲ ਇਹ? ਡਰਨ ਦੀ ਗੱਲ ਨਹੀਂ, ਡਰਨ ਦੀ ਲੋੜ ਹੀ ਨਹੀਂ ਤੈਨੂੰ, ਮੈਂ ਖੜਾ ਤੇਰੇ ਨਾਲ, ਮੈਂ ਹੈਗਾ।
ਦੂਜੀ ਗੱਲ,
ਹਾਂ ਬਸ ਮੇਰਾ ਬਾਈ ਖੜਾ ਮੇਰੇ ਧੱਕੇ ਨਾ ਕੱਢਿਆ।
ਹੈਂ, ਧੱਕੇ ਨਾਲ ਕੱਢਿਆ, ਧੱਕੇ ਨਾਲ ਕੱਢਿਆ।
ਬਾਈ ਗੱਲ ਸੁਣ ਲੈ ਮੇਰੀ, ਬਾਈ ਤਾਂ ਚਾਹੀਦੀ ਖੜਾ ਹੋਵੇ ਜਿਹਦੀ ਬੈਠਾ ਹੋਵੇ।
ਬੋਲ ਓਏ, ਬੋਲ ਬੋਲ।
ਦੂਜੀ ਗੱਲ ਤੁਹਾਡੀ ਦੋਤੀ ਦੀ ਗੱਲ ਦੱਸਦਾ, ਉਹ ਵੀ ਬਾਈ ਆਪ ਗਈ ਆ ਬਾਹਰੇ।
ਆਪ ਐ ਕਿਵੇਂ ਵਗ ਜੂ? ਆ ਤੁਸੀਂ ਟੁਕੜੀਆਂ ਚਾੜ ਲੀਆਂ ਮੰਗ ਮੰਗ ਰੁਪਈਏ, ਤੁਸੀਂ ਘਰ ਤਾਂ ਮੈਂ ਪਾ ਲਿਆ ਹੈ ਮਹਿਲ ਵਰਗਾ।
ਨਾ ਮੇਰਾ ਸਾਲਾ ਕੰਮ ਨਹੀਂ ਕਰਦੇ ਸਾਰਾ ਟੱਬਰ ਹੈ।
ਕੰਮ ਕਰਨਾ ਫਿਰ ਇਹ
10 ਕਿੱਲੇ ਜ਼ਮੀਨ ਦੇ ਨੇ 8 ਲੱਖ ਦਾ ਫਸਲ ਵੇਚਦਾ ਮੈਂ, 5 ਲੱਖ ਦੀ ਮੱਕੀ ਐਤਕੀ ਬੀਜੂ।
ਓਏ ਵੱਢਣਾ ਜਵਾਕ, ਫਿਰ ਵੱਢਣਾ
ਕਿਹੜਾ ਜਵਾਕ ਹੈ?
ਹਾਂ ਫਿਰ ਮੈਂ ਕੰਮ ਵੀ ਕਰਦਾ ਰਿਹਾ ਬਾਈ।
ਹੈ ਜਵਾਕ ਦਾ ਚੰਮ ਲਾ ਲਿਆ, ਚੰਮ ਲਾ ਲਿਆ ਸਾਰਾ ਜਵਾਕ ਦਾ।
ਹਾਂ ਲਾ ਲਿਆ ਬਾਈ।
ਤੁਸੀਂ ਐ ਕਰੋ, ਜਿਹੜਾ ਫਾਹਾ ਲਾਉਣਾ ਸਾਨੂੰ ਲਾ ਦੋ, ਜਾਂ ਬਾਗ ਜੋ ਡੱਡੀ ਪੈ ਜੋਰੋ
ਲਾਵਾਂਗੇ, ਫਾਹਾ ਲਾ ਕੇ ਜਾਵਾਂਗੇ ਅੱਜ, ਅਸੀਂ ਜਾਂਦੇ ਨਹੀਂ ਨਾਲੇ ਕਿਤੇ, ਇੱਥੇ ਹੀ
ਹੈ।
ਅਸੀਂ ਨਹੀਂ ਜਾਂਦੇ
ਰਹਾਂਗੇ।
ਨਵੇੜ
ਅਸੀਂ ਤਾਂ ਉਰੇ।
ਚੱਲ ਲਾਵਾਂਗੇ।
ਇਹਨਾਂ ਨਾਲ ਨਵੇੜ ਕਦੋਂ ਦੇ ਚਿੰਬੜੇ ਪਏ ਨੇ ਮੈਨੂੰ ਕੁੱਤੇ ਵਾਂਗੂ।
ਹੈਂ,
ਤੂੰ ਉਰੇ ਬੰਦੇ ਚ ਕਰਦੀ ਕਿ ਅੰਦਰ ਚੱਲ
ਇਹਨਾਂ ਨੇ
ਲਿਆ ਓਏ
ਤੂੰ, ਅੰਦਰ ਬਾਗ, ਮੈਂ ਆਪੀ ਨਿਬੇੜ ਦੂੰ, ਅੰਦਰ ਬਾਗ ਜਾ ਤੂੰ।
ਬੁਲਾਇਆ, ਇਹਨਾਂ ਨੇ ਬੁਲਾਇਆ।
ਆ ਮਸੀਨਾ ਮਸੂਨਾ ਹੀ ਕਰ ਉਹਨਾਂ ਪਰਾਂ, ਰਾਤ ਨੂੰ ਖਸਕੇ ਆਵਾਂਗੇ ਚੰਗਾ, ਉਹ ਕੰਮ ਜ਼ਰੂਰੀ ਆ।
ਛੋਟਰਾ ਮੈਂ ਗੱਲ ਕਰਦਾ, ਇੱਥੇ ਹੀ ਰਹੋ ਤੁਸੀਂ 2 ਮਿੰਟ ਰੁਕ, ਅੰਦਰ ਬਾਗ ਜਾ ਤੂੰ, ਅੰਦਰ ਬਾਗ ਜਾ, ਖੜੀ ਨਾ ਉਰੇ।
ਇੱਥੇ ਹੀ ਆ ਅਸੀਂ ਇੱਥੇ ਜਾਂਦੇ ਨਹੀਂ ਅਸੀਂ ਕਿਸੇ ਪਾਸੇ। ਭਾਈ ਬੁੜੀਆਂ ਦਾ ਕੰਮ ਨਹੀਂ ਬੰਦਿਆਂ 'ਚ ਬੋਲਣ ਦਾ, ਇਹਦਾ ਮੇਰੇ ਨਾਲ ਬਾਹਲੇ ਵਾਰੀ ਟੱਕਰੇ ਹੋਏ।
ਨਾ ਇਹ ਤਾਂ ਮੈਨੂੰ ਲਿਆ ਲਿਆ, ਮੇਰੀ ਗੱਲ ਸੁਣ, ਮੈਨੂੰ ਪਤਾ ਮੈਂ ਕਿਵੇਂ ਕੱਢਦਾ ਨਾਜਰ ਗਵਾ ਨਾਜਰਾ ਦੇਖ, ਤੈਨੂੰ ਪਤਾ ਮੇਰੀ ਜਾਨ ਕਿੰਨੀ ਔਖੀ ਆ।
ਤੇਰੇ 'ਚ ਕਣਕ ਕੰਡਾ ਨਹੀਂ ਆ, ਕਾਹਦੇ ਵਾਸਤੇ ਆ ਫੇਰ ਦੇ
ਕਣ ਕੰਡਾ ਭਾਈ ਉੱਤੋਂ ਦੀ ਆ ਮੇਰੇ, ਮੈਂ ਕੀ ਕਰਾਂ? ਮੇਰੀ ਗੱਲ ਸੁਣ, ਮੈਂ ਕੀ ਕਰਾਂ, ਮੈਂ ਤਾਂ ਫਸਿਆ ਹੋਇਆ।
ਫਿਰ ਮੈਨੂੰ ਛੱਡ, ਉਰੇ ਆ ਨੀ, ਉਰੇ ਆ।
ਨਾ ਗੱਲ ਤਾਂ ਸੁਣੋ, ਆਪਾਂ ਦੇਖ ਰਿਸ਼ਤੇਦਾਰੀ ਦਾ ਕੰਮ ਆਪਣਾ, ਆਪਾਂ ਖੇਤ ਬੰਨੇ ਚੱਲਦੇ ਆ, ਗੱਲਬਾਤ ਕਰਦੇ ਆ ਟਕਾਈ ਨਾਲ ਉੱਥੇ।
ਇਹਦਾ ਹੋ ਗਈ ਨਾ ਗੱਲ ਇੱਕ ਬੰਦਿਆਂ ਦੀ ਹੋਈ ਹੈ।
ਹਾਂ,
ਹਾਂ ਆ ਹੋਈ ਆ, ਆ ਹੋਈ ਆ।
ਐ ਮੈਂ ਘਰੋਂ ਕੱਢ ਕੇ ਨਹੀਂ ਜਵਾਕ ਨੂੰ ਉਹ ਕਰੀ ਜਾਂਦਾ।
ਜਿੰਨਾ ਚਿਰ ਮੇਰੀ ਗੱਲ ਤਾਂ ਸੁਣੋ, ਗੱਲ ਉਨਾ ਚਿਰ ਗੱਲ ਹੀ ਨਹੀਂ ਬਣਦੀ ਜਿੰਨਾ ਚਿਰ ਬੁੜੀ ਖੜੀ ਆ ਵਿੱਚ।
ਗੱਲ ਕਿੱਥੇ ਸੁਣਦੀ ਆ ਯਾਰ ਉਹ?
ਮੈਂ ਤੁਹਾਨੂੰ ਉਹੀ ਗੱਲ ਕਹਿਣਾ ਆਪਾਂ
ਕੀ ਪਰਿੰਡਾ ਖਾਂਦੀ ਆ ਉਹ?
ਉਹ ਤਾਂ ਦਬਕਾ ਪਾ ਰਹੀ ਸੀ ਯਾਰ ਆਪਣੇ ਤੇ, ਅਸੀਂ ਦਵੇ ਨਹੀਂ।
ਫੁੱਲ ਰੋਹ ਪਰਫੀ ਐਂ ਮੁੜ ਜਾਣਗੇ,
ਨਾ, ਮੈਂ
ਹਾਂ
ਐਂ ਮੁੜ ਜਾਣਗੇ,
ਦੇਖੋ ਮੇਰੀ ਗੱਲ ਸੁਣੋ,
ਹਾਂ
ਐਂ ਨਹੀਂ ਮੁੜਦੇ।
ਮੈਂ ਤੁਹਾਨੂੰ ਕੋਈ ਨਾ, ਮੈਂ ਤੁਹਾਨੂੰ ਕੋਈ ਚੰਗੀ ਮਾੜੀ ਕਹੀ?
ਨਾ ਨਾ ਤਾਂ ਇਹ ਨਹੀਂ ਕਹੀ
ਨਾ ਬਈ ਨਾ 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 ਨਾ
ਆਪਾਂ ਤਾਂ ਤੁਹਾਡੀ ਘਰੇ ਆਏ ਦੀ ਇੱਜ਼ਤ ਕਰੀ ਆ।
ਕਰੀ। ਹਾਂ
ਆਏ ਗੱਲ ਦੱਸੋ, ਜੇ ਤੁਸੀਂ ਇਹ ਗੱਲ ਕਹਿੰਦੇ ਵੀ ਝੂਠ ਆ, ਠੀਕ ਆ ਪਈਆ ਦੇਖ ਆ ਲੱਕੜ ਪਈਆ, ਸਿਰ ਚ ਮਾਰੂ ਮੇਰੇ।
ਨਾ ਪਰ ਹਾਂ ਸਹੀ ਗੱਲ ਹੈ।
ਆਪਾਂ ਹੁਣ ਚੱਲਦੇ ਆ ਖੇਤ, ਉੱਥੇ ਆਪਾਂ ਪੀ ਕੇ ਫਿਰ ਆ ਜਾਣਾ, ਉਧਰੋਂ ਫੇਰ ਹੀ ਦੁੱਖ ਨਿਕਲੂ।
ਹਾਂ
ਆਹ ਪੂਰੀ ਰਹਾਂਗੇ ਅਸੀਂ।
ਬਾਬਾ ਬਾ ਠੀਕ ਹੈ, ਉੱਥੇ ਕਰਦੇ ਆ ਗੱਲਬਾਤ।
ਅੱਜ ਬਣਾਈ ਆ ਵਧੀਆ ਐਨ ਪੂਰੀ, ਪਹਿਲੇ ਤੋੜ ਦਿਆਂ। ਹਾਂ
ਚਲੋ ਬਾਈ ਚਲੋ।
ਉਹ ਕਰਨੈਲਾ ਵੀ ਬੰਦਾ ਆਪਣੇ
ਆ ਜਾ ਫਿਰ, ਆ ਜਾ।
ਇਹ ਬੰਦਾ ਬਹੁਤ,
ਵਰਗਾ ਆਪਣੇ ਵਰਗਾ ਉਹ ਬੰਦਾ
ਆ ਬਸ ਬਸ ਬਸ, ਉਹੀ ਗੱਲ ਆ।
ਇਹ ਬੰਦਾ ਵਧੀਆ।
ਮੈਂ ਤਾਂ ਹਰਾ ਹੋਇਆ ਨਾ ਬੰਦੇ ਨੂੰ ਦੇਖ ਕੇ। ਆ ਜਾਓ ਆ ਜਾਓ।
ਚਲੋ ਓਏ
ਜਦੋਂ ਆਇਆ ਗਿਆ ਅਜੇ ਜਿਹੜਾ ਬੰਦਾ ਖਿੜੇ ਮੱਥੇ ਮਿਲ ਪਏ ਯਾਰ ਉਹੀ ਆ।
ਹਾਂ ਬਸ ਬਸ ਯਾਰ ਉਹੀ ਆ ਬਸ। ਚਲੋ ਚਲੋ ਬੁੱਢੇ ਬਾਜੂ ਹੋਰ।
ਮੇਰੇ ਸਾਲੇ ਕਿੱਡੇ ਕਿੱਡੇ ਝੂਠ ਬੋਲਣੇ ਪੈ ਗਏ। ਲੈ ਜਵਾਕ ਨੂੰ ਕੰਚ ਦੀਆਂ ਬੋਤਲਾਂ ਦੀ ਕੀ ਲੋੜ ਹੈ, ਕੋਈ ਸੋਚਣ ਵਾਲਾ ਹੋਵੇ।
ਜਿੰਦਰਾ ਉਰੇ ਆਵੇ।
ਪਿੱਛੋਂ ਬਾਜ ਮਾਰਤੀ, ਹੁਣ ਨਹੀਂ ਮੇਰਾ ਕੰਮ ਬਣਦਾ, ਹੁਣ ਤਾਂ ਡੁੱਲੂਗੀ, ਹੁਣ ਤਾਂ ਨਹੀਂ ਪਤਾ ਥੱਲੇ ਪਈ ਜਾਂਦੀ ਹੋਵੇ ਧਾਰ।
ਵੇ ਕਿੰਨੇ ਦਿਨ ਹੋ ਗਏ ਤੈਨੂੰ ਦੇਖਿਆ ਨਹੀਂ ਹੈਗਾ।
ਮੇਰੇ ਭਾਜੀ ਤਾਂ ਤੂੰ ਉਦੀ ਮਰ ਗਈ ਤੀ ਜਿਹਦੇ ਇੱਥੇ ਗੇਟ ਆ ਕੌਲੇ ਨਾਲ ਲਾ ਕੇ ਕਟਵਾਇਆ ਸੀਗਾ। ਹਾਂ ਜਿੰਦਰ ਕਟਵਾਇਆ ਤੀ, ਤੂੰ ਉਦੀ ਮਰ ਗਈ ਤੀ ਮੇਰੇ ਭਾ ਦੀ ਤਾਂ। ਹਾਂ ਨਾ
ਜਿੰਦਰਾ ਐ ਕਾਹਤੋਂ ਬੋਲਦਾ? ਚੰਦਰਿਆ ਮੇਰੇ ਜਵਾਕ ਰੁੱਲ ਜਾਣਗੇ ਜੇ ਮੈਂ ਮਰ ਗਈ।
ਜਵਾਕ ਤਾਂ ਹੁਣ ਮੇਰੇ ਵੀ ਰੁਲ ਗਏ ਤੀ, ਉਦੀ ਰੁਲ ਗਏ ਤੀ, ਐਡੀ ਐਡੀਆਂ ਗੱਲਾਂ ਬਣ ਗਈਆਂ ਪਿੰਡ ਚ ਕਿ ਮੈਥੋਂ ਨੰਬਰ ਮੰਗਦਾ।
ਹਾਂ, ਨਾਲੇ ਤੇਰਾ ਨੰਬਰ ਮੇਰੇ ਕੋਲ ਤਾਂ 2 ਸਾਲਾਂ ਦਾ, ਮੈਨੂੰ ਕੀ ਲੋੜ ਹੈ?
ਹਾਏ ਵੇ ਜਿੰਦਰਾ, ਤੂੰ ਤਾਂ ਐਵੇਂ ਗੁੱਸਾ ਕਰਕੇ ਬਹਿ ਗਿਆ ਬੇ। ਉਹਦੇ ਤੇਰੇ ਬਾਈ ਦੀ ਘੁੱਟ ਲੱਗੀ ਹੋਈ ਸੀ, ਸੁਰਤ ਉਹਨੂੰ ਵੀ ਨਹੀਂ ਰਹੀ ਉਹ।
ਪਊਆ ਮੇਰਾ ਵੀ ਲੱਗਿਆ ਹੋਇਆ ਸੀ, ਗੱਲ ਕਰ, ਮੈਂ ਜੱਫਾ ਦੋਨਾਂ ਨੂੰ ਠੋਕਦਾ। ਮੈਂ ਕਿਹਾ ਚੱਲ ਕਾਹਨੂੰ ਇਹ ਛੱਡ ਮਣਾ, ਫੇਰ ਵੀ ਗਵਾਂਢੀ ਨੇ, ਫੇਰ ਵੀ ਵਰਤਨ ਦੇ ਰਹੇ ਜੀਗੇ।
ਹਾਂ, ਤੂੰ ਤਾਂ ਸਿਆਣਾ, ਦੇਖ ਐ ਨਹੀਂ ਕਰੀਦਾ ਹੁੰਦਾ।
ਹਾਂ, ਨਾ ਨਾ, ਆਪਾਂ ਤਾਂ ਬੌਲੇ ਆ ਬਈ, ਆਪਾਂ ਨੂੰ ਤਾਂ ਕੋਈ ਚੱਕਰ ਨਹੀਂ, ਆਪਾਂ ਨੂੰ ਕੋਈ ਬੌਲਾ ਸਮਝੂ, ਕਾਮਲੇ ਬੌਲੇ ਹੈਗੇ ਆਗੇ ਆਪਾਂ ਤਾਂ ਰੱਬ ਦੇਖਦਾ ਬਈ। ਆਏ ਆ ਮੇਰਾ ਸਾਲਾ ਬੰਦਾ ਝੂਠ ਨਾ ਬੋਲੇ, ਤੂੰ ਉਹਨੂੰ ਸੱਚ ਦੱਸਦੀ ਵੀ ਮੈਂ ਭਾਈ ਕੁੜੀ ਦੀ ਫੋਟੋ ਦੇਖ ਦਿਖਾ ਰਿਹਾ ਸੀ।
ਵੇ ਦੱਸਦਾ ਸੀ, ਵੇ ਦੱਸਦਾ ਸੀ ਉਦੋਂ ਬਾਅਦ ਚੋਂ, ਤਾਂ ਹੀ ਤਾਂ ਉਹ ਕੁਛ ਬੋਲਿਆ ਨਹੀਂ ਹੈਗਾ।
ਹਾਂ, ਹੱਲਿਆਂ ਤੋਂ ਬਾਅਦ ਕਹਾੜੀਆਂ ਚੱਕਣ ਦਾ ਕੋਈ ਫਾਇਦਾ ਨਹੀਂ। ਇੱਧਰ ਤਾਂ ਮੇਰੇ ਲਈ ਧੌੜੀ ਲਾਤੀ ਮੇਰੀ ਕੌਲ ਨਾਲ ਲਾ ਕੇ।
ਕੋਈ ਨਾ, ਉਹਨੇ ਕਾ ਤਾਂ ਉਹਦੇ ਵੀ ਵੱਜ ਗਏ। ਤੂੰ ਕਿਹੜਾ ਭਲਾ ਉਹਨੂੰ ਕੁੱਟ ਕੇ ਨਹੀਂ ਗਿਆ? ਨਾ ਮੈਨੂੰ ਐ ਦੱਸ ਵੇ
ਨਹੀਂ, ਤੂੰ ਤਾਂ ਮਨੋਂ ਲੈ ਗਈ, ਤੂੰ ਤਾਂ ਮਨੋਂ ਲੈ ਗਈ ਬੈਰ ਨੇ। ਉਹੀ ਇੰਨਾ ਤੇਰਾ ਮੈਂ ਹਿੱਤ ਕਰਦਾ ਸੀ, ਤੈਨੂੰ ਹਰੇਕ ਗੱਲ ਦੱਸਦਾ, ਤੈਨੂੰ ਉਹ ਗੱਲਾਂ ਦਾ ਵੀ ਪਤਾ ਜਿਹੜੀਆਂ ਕਿਸੇ ਨੂੰ ਨਹੀਂ ਪਤਾ। ਤੂੰ ਤਾਂ ਮਨੋਂ ਹੀ ਲੈ ਗਈ ਮੇਰੇ, ਪਤਾ ਨਹੀਂ ਕੀ ਗੱਲ ਆ।
ਜਿੰਦਰਾ, ਐ ਨਾ ਕਰਿਆ ਕਰ, ਦੇਖ ਤੇਰਾ ਮੇਰੇ ਵੀ ਨਾਲ ਗੱਲ ਸੁਣ ਲੈ।
ਹੱਥ ਜਿਹਾ ਨਾ ਲਾ ਮੈਨੂੰ, ਮੈਨੂੰ ਵਧੀਆ ਨਹੀਂ ਲੱਗਦੀ। ਹਾਂ,
ਢਾਇਆ ਜਾਣ, ਆਹ ਕਿੱਧਰ ਚੱਕੀ ਜਾਂਦਾ?
ਇਹਦਾ ਤੂੰ ਐਂ ਕਰ, ਬੋਤਲ ਲਿਆ ਗਰਮ ਦੇ ਨੇ
ਕਿਉਂ, ਮੈਂ ਠੇਕਾ ਲਾਇਆ ਹੋਇਆ ਅੰਦਰ।
ਪੱਟੇ ਝਾੜ ਰੱਖਿਆ ਕਰੇ। ਮੈਂ ਪੱਟੇ
ਹਾਏ
ਐਂ ਕਹਿੰਦੇ ਹੁੰਦੇ, ਐਡਾ ਹਮਕਾ ਮੇਰੇ ਸਾਲੇ ਦਾ ਮਰਵਾ ਦੋਗੇ ਮੈਨੂੰ ਤੁਸੀਂ ਤਾਂ।
ਨਾ ਮੈਨੂੰ ਇਹ ਦੱਸ ਵੇ, ਤੇਰੀ ਸ਼ਰਮ ਲੈ ਜੇ ਕਿਸੇ ਨੇ ਰੇਡ ਪੜਵਾਤੀ ਤੇਰੇ ਤੇ, ਕੀ ਲੋੜ ਆ ਤੈਨੂੰ?
250 ਦੀ ਲੋਕਾਂ ਨੂੰ ਦੋ, ਤੁਹਾਨੂੰ 200 ਦੀ ਲਾਉਂ, 200 ਦੀ।
ਪਰ ਲਾਭਾ ਤਾਂ ਘਰੇ ਨਹੀਂ ਹੈਗਾ, ਮੈਂ ਕੀ ਕਰਨੀ ਆ?
ਲਾਭੇ ਤੋਂ, ਲਾਭੇ ਦੀ ਪੂੰਛ ਚੱਬਣੀ ਆ ਮੈਂ, ਲਾਭੇ ਤੋਂ ਕੀ ਕਰਾਉਣਾ? ਤੂੰ ਬੋਤਲ ਲਿਆ ਖਾਲੀ, ਮੇਰੇ ਕੋਲ ਤਾਂ ਬੋਤਲਾਂ ਨਹੀਂ। ਮੇਰੇ ਸਾਲੇ ਦੀਆਂ ਤਿੰਨ ਬੋਤਲਾਂ ਤੇ ਉਹ ਭਰ ਗਈਆਂ ਤਿੰਨੇ।
ਫਿਰ ਐਂ ਕਰੀ, ਆਥਣੇ ਆ ਜਾਊਗਾ ਲਾਭਾ, ਉਹਨੂੰ ਭੇਜ ਦੂੰ।
ਹੱਥ ਨੇ ਨੂੰ ਹੁਣ ਭਾਲ ਕੇ ਲਿਆ ਦੇ।
ਹੁਣ ਐਨੀ ਐਨੀ ਖਾਸਮਾ ਹੈਨੀ ਗੀ ਬੇ, ਹੈਨੀ ਗੀ।
ਮੈਂ ਚੱਲਾਂ ਤੇਰੇ ਨਾਲ ਭਾਲ? ਚੱਲ ਐਂ ਕਰੀ, ਤੋਰਦੀ ਉਹਨੂੰ, ਮੈਨੂੰ ਆਏ ਜੇ ਵੱਡਾ ਗਿਲਣ ਭਰ ਲੈ ਮੇਰਾ ਸਾਲਾ ਕਹਦੇ ਹੱਥੀ ਲੱਗ ਗਿਆ ਬਈ, ਉਹਦੀ ਗਾਣਾ <clears throat> ਲੈ ਗਏ ਮਲਾਜਾਂ ਵਾਲੇ ਬਾਬਿਆਂ ਕੋਲ ਇੱਕ ਨਾ ਰਿਹਾ, ਉਹ ਗੱਲ ਹੋ ਜੂ।
ਜਿੰਦਰਾ, ਮੇਰੀ ਗੱਲ ਸੁਣ, ਤੂੰ ਕੱਢ ਕੱਢ ਕੇ ਮੈਨੂੰ ਫੜਾ ਜੀ, ਮੈਂ ਵੇਚ ਦਿਆ ਕਰੂੰ।
ਹੋਰ ਤੂੰ ਵੇਚੇਂਗੀ, ਤੂੰ ਤਾਂ ਗਾਹਾਂ ਫੜਾ ਦੇਂਗੀ ਪੇਕਿਆਂ ਨੂੰ, ਮੇਰੇ ਕੋਲੇ ਫਿਰ ਛੁੰਛਣਾ ਰਹਿ ਜੂਗਾ।
50 ਰੁਪਏ ਰੱਖ ਲਿਆ ਕਰੂੰ ਵਿੱਚ।
ਹਾਂ ਹਾਂ, ਆਉਂਦੇ ਨੇ, ਤੋਰਦੀ ਉਹਨੂੰ।
ਬੇ ਪੇਕੇ ਮੇਰੇ ਕਿਹੜੇ ਆਉਂਦੇ ਨੇ, ਉਹ ਨਹੀਂ ਦਾਰੂ ਪੀਂਦੇ। ਚੰਗਾ ਭੇਜ ਤੂੰ, ਗੱਲ ਤੇ ਗੌਰ ਕਰੀ ਜਿਹੜੀ ਮੈਂ ਕਰੀ ਆ।
ਮੈਂ ਨਹੀਂ ਕਰਦਾ ਨਹੀਂ।
ਹਰਾਮੀ ਢਾਈ ਜਾਣਾ, ਮੇਰੀ ਗੱਲ ਦਾ ਗੁੱਸਾ ਕਰੀ ਬੈਠਾ। ਗੱਲ ਤਾਂ ਇਹਦੀ ਵੀ ਠੀਕ ਆ, ਵਿਚਾਰੇ ਨੂੰ ਨਾ ਲਾਭੇ ਨੇ ਬਾਹਲਾ ਹੀ ਕੁੱਟਿਆ ਸੀ। ਚਲ ਕੋਈ ਨਾ, ਹੁਣ ਮੈਂ ਲਾਭੇ ਨੂੰ ਦੱਸ ਦੂੰ ਵੀ ਇਹ ਤਾਂ ਮੇਰਾ ਸੀਆਈਡੀ ਰੱਖਿਆ ਹੋਇਆ, ਸਾਰੇ ਪਿੰਡ ਦੀਆਂ ਖਬਰਾਂ ਦਿੰਦਾ ਇਹ ਮੈਨੂੰ, ਇਹਨੂੰ ਨਾ ਕੁਛ ਕਹੀਂ ਤੂੰ।
ਮੇਰੇ ਸਾਲ ਦਾ ਹੋਰ ਹੀ ਟਾਂਟਾ ਹੋ ਗਿਆ ਲੈ, ਜ਼ਿੰਦਗੀ ਦੇ ਚੈਨ ਸਜਾ ਜਿਹਾ ਕੰਮ ਨਹੀਂ ਹੋਇਆ ਤੀ ਜਿਹੜਾ ਅੱਜ ਹੋ ਰਿਹਾ। ਇਹ ਹੋਇਆ ਉਹਦੇ ਪੈਰੋਂ ਬੇੜੀ ਬੈਠੀ ਵਾਲੇ ਦਿਨੋਂ। ਆਪ ਤਾਂ ਬੈਠਾ ਘਰੇ, ਹੁਣ ਨਾ ਮੈਂ ਅਗਲੀ ਦੇ ਮੱਥੇ ਲੱਗਣ ਜੋਗਾ, ਨਾ ਮੇਰੇ ਕੋਲੇ ਭਾਈ ਪੈਸੇ ਨੇ ਵੀ ਮੈਂ ਪੈਸੇ ਦੇ ਦੂੰ ਅਗਲੀ 15,000 ਵਾਂਗੂ। ਗੱਲ ਫਿਰ ਪੈਸਿਆਂ ਦੀ ਵੀ ਨਹੀਂ, ਇਹਦਾ ਇਕੱਠ ਕਰੂ ਅਗਲੀ, ਡਰ ਲੱਗਦਾ ਹੈ। ਆਉਂਦਾ ਜਾਂਦਾ ਵੀ ਨਹੀਂ ਨਾ ਕੋਈ ਹੱਥ ਦੇਖੀ ਲੰਘ ਜਾ ਕਿਸੇ ਪਾਸੇ ਨੂੰ, ਮੁੜ ਕੇ ਆਵਾਂ ਹੀ ਨਾ, 10-12 ਦਿਨਾਂ ਬਾਅਦ ਹੀ ਆਵਾਂ। ਆ ਜਾਂਦਾ, ਆ ਜਾ। ਓ ਮੁੰਡਿਆ, ਓ ਮੁੰਡਿਆ, ਓ ਖੜੀ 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 ਖੜੀ।
ਕਿੱਧਰ ਲੱਗ ਗਿਆ ਪਿੱਪਲ? ਉਹ ਕੀ ਗੱਲ, ਅੱਜ ਵਿਹਲਾ ਫਿਰਦਾ ਹੈਂ?
ਮੇਰਾ ਬੇਲੀ ਹੁਣਾ, ਕਿੱਧਰ ਜਾਣਾ ਓਏ, ਕਿੱਧਰ ਜਾਣਾ?
ਵਿਹਲਾ ਹੀ ਐ? ਚੱਲ ਆ ਜਾ, ਮੰਡੀ ਚੱਲੀਏ।
ਚੱਲੀਏ, ਲੈ ਮੈਨੂੰ ਲੈ ਜਾਏਗਾ
ਆ ਜਾ, ਬਹਿ ਜਾ। ਹੋਰ ਹੁਣ ਆ ਜਾ, ਉੱਥੇ ਟਾਈਮ ਪਾਸ ਹੋ ਜੂ ਨਾਲੇ ਤੇਰਾ।
ਹੈਂ?
ਹੋਰ
ਟਾਈਮ ਤਾਂ ਉਹ ਤਾਂ ਬਹੁਤ ਵਧੀਆ ਪਾਸ ਹੁੰਦਾ ਐ, ਹਿਸਾਬ ਲਾ ਲੈ ਵੀ ਨਾ ਤਾਂ ਤੜਕੇ ਦਾ ਫੋਨ ਆਇਆ ਕੋਈ ਤੇ ਨਾ ਹੀ ਮੈਂ ਕੋਈ ਬਿਪਤਾ ਚ।
ਹਾਂ ਹਾਂ,
ਕੀ ਦੱਸਾਂ, ਬੇੜਾ ਬੈਠੇ ਪਿਆ ਸਾਰੇ ਕਾਸੇ ਦਾ, ਜਮਾ ਕਾਟੋ ਫੁੱਲਾਂ ਤੇ।
ਅੱਛਾ, ਮੈਂ ਕਹਿਣਾ ਜੇ ਤੂੰ ਵਿਹਲਾ ਦੀ ਫਿਰ ਘਰੇ ਨਹੀਂ ਗਿਆ ਆਪਣੇ ਅੱਜ?
ਹੋਰ ਕੋਣ ਵਧੀਆ ਨਹੀਂ ਲੱਗਦਾ ਐ ਹੁਣ ਕੱਲ ਕੱਲਾ ਨੂੰ ਤੇਰੀ ਵਹੁਟੀ ਵੀ ਆਉਣ ਵਾਲੀ, ਉਹ ਕਿਹੜਾ ਮੈਨੂੰ ਜਾਣਦੀ ਐ ਸਮਝ ਵੀ ਜੇ ਹੁਣ ਮੈਂ ਸਾਖ ਕਰਾਇਆ ਹੁੰਦਾ।
ਹੋਰ ਹੋਰ ਫੇਰ ਤਾਂ ਤੂੰ ਜਿਵੇਂ ਹਟ ਜਾਏਗਾ ਹੁਣ।
ਨਹੀਂ ਆਏ ਗਏ ਦਾ ਘਰ ਐ ਨਹੀਂ ਪਤਾ ਕੋਈ ਆਇਆ ਬੈਠਾ ਹੋਵੇ।
ਹਾਂ, ਜੇ ਆਇਆ ਬੈਠਾ ਤਾਂ ਹੀ ਤਾਂ ਮੈਂ ਇੱਧਰ ਫਿਰਦਾ।
ਹੈਂ ਕਿਵੇਂ
ਮੈਂ ਆਇਆ ਹੋਊਗਾ ਘਰੇ ਕੋਈ।
ਕੌਣ ਆਇਆ?
ਚਾਚੇ ਹੁਣ ਤੇਥੋਂ ਕਾਹਦਾ ਉੱਲਾ ਯਾਰ, ਉਹ ਮੇਰੀ ਸੱਸ ਆਈ ਬੈਠੀ ਆ ਯਾਰ।
ਹਾਂ ਚੱਲ ਫਿਰ ਇਹ ਗੱਲਾਂ ਆਪਾਂ ਇੱਥੇ ਨਹੀਂ ਕਰਦੇ, ਮੰਡੀ 'ਚ ਚੱਲ।
ਆਇਆ ਮੰਡੀ ਚੱਲੀਏ, ਬੈਠ ਯਾਰ।
ਹਾਂ ਚੱਲ ਆਈ ਬੈਠੀ ਐ।
ਹੋਰ ਮੈਂ ਤਾਂ ਆਪ ਤਾਂ ਹੀ ਟਲਿਆ ਘਰੋਂ
ਮੈਂ ਤਾਂ 10 ਫੋਨ ਆ ਗਏ, ਮੈਂ ਤਾਂ ਐਂ ਕਹਿਤਾ ਵੀ ਮੈਂ ਤਾਂ ਮਸ਼ੀਨ ਤੇ ਵਗ ਗਿਆ।
ਆ। ਫਿਰ ਆ ਜਾ, ਮੈਨੂੰ ਸਾਰੀ ਗੱਲ ਦੱਸ।
ਚੱਲ ਉਹ
ਬਦਲਤੀ ਹੂ ਬੋਤਲ ਤਾਂ, ਤੀਜੀ ਤਾਂ ਭਰ ਗਈ ਹੂ। ਮੈਂ ਤਾਂ ਆਖਿਆ ਵੱਡੇ ਗਿੱਲਣ ਚ ਲਾ ਦੇ, ਦਲ ਦਲ ਪਈ ਜੋ।
ਚੱਲ। ਓਫੋ, ਤੈਨੂੰ ਤਾਂ ਖੇਡਣਾ ਹੀ ਨਹੀਂ ਆਉਂਦਾ, ਪਿਓ ਵਰਗਾ ਜਮਾਂ ਬੇਚੱਜਾ। ਹਾਂ, ਖੇਡੀ ਇਹਨਾਂ ਨਾਲੇ। ਚੱਲ ਏ ਆ ਓ
ਮੈਂ ਪੁੱਛਦਾ, ਮੈਂ ਪੁੱਛਦਾ, ਮੈਂ ਪੁੱਛਦਾ, ਮੈਂ ਪੁੱਛਦਾ, ਮੈਂ ਪੁੱਛਦਾ, ਮੈਂ ਪੁੱਛਦਾ।
ਤੇਰਾ ਭਾਈ ਜੇ ਬੇੜਾ, ਉਹ ਗੱਲ ਤਾਂ ਸੁਣ ਲੈ, ਬੇੜੀ ਬੈਠੀ ਵਾਲਾ ਮਾਰਨ ਲੱਗ ਜਾਂਦਾ ਹੈ।
ਮੇਰੇ ਸਾਲੇ ਦੀ ਆ, ਮੈਨੂੰ ਕੋਈ ਲੈ ਗਿਆ ਥਾਣੇਦਾਰ ਫੜ ਕੇ ਉੱਥੇ ਬਾਂਦਰ ਕਿੱਲਾ ਮੇਰੇ ਨਾਲ ਖੇਡਣਗੇ ਥਾਣੇ 'ਚ, ਅੰਦਰ ਦਾ ਭੱਠੀ ਚੜੀ ਹੋਈ ਐ।
ਪਰ ਤੂੰ ਨਾ ਸਿਆਪੇ ਛੇੜ।
ਸਿਆਪੇ ਛੇੜ, ਮੈਨੂੰ ਤਾਂ ਲੱਗਦਾ ਬਾਹਰੇ ਡੁੱਲੀ ਜਾਂਦੀ ਆ ਦਾਰੂ। ਤੂੰ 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 ਮੇਰਾ ਸਾਲਿਆ ਜੋਬਰਾਜ ਦਾ ਮੁੰਡਾ ਹੈ, ਤੂੰ ਜੋਗਰਾਜ ਦਾ ਮੁੰਡਾ ਹੈ, ਬੈਟ ਬੱਲਾ ਖੇਡਣ ਨੂੰ।
ਆਈ ਬੇ ਛੱਡ, ਛੱਡ ਦੇ ਇਹਨੂੰ, ਜਾਂ ਬਾਹਰ ਭੱਜ।
ਹਾਂ, ਪਹਿਲੇ ਤਾਂ ਮੇਰਾ ਸਾਲਾ ਸਕੂਲੋਂ ਨਹੀਂ ਆਇਆ ਇਹ, ਐ ਨੀ ਵੀ ਪਾਣੀ ਬਦਲਦੇ ਆ ਕੇ। ਹੁਣ ਮੇਰੇ ਸਾਲੇ ਦੀ ਬੈਟ ਬੱਲੇ ਤੇ ਹੋ ਗਈ।
ਚੱਲ ਕੋਈ ਨਾ, ਜਵਾਕ ਆ, ਉਹ ਕਹਿੰਦਾ ਮੇਰੇ ਨਾਲ ਖੇਡ ਲੈ।
ਹੁਣ ਖੜਿਆ ਤੂੰ ਖੁੱਦੋ ਖੁੰਡੀ ਤੈਨੂੰ ਮੈਂ ਸਾਲੀ ਜਵਾਕ ਦੀ। ਆ ਮੇਰੇ ਸਾਲੇ ਦੀਆਂ ਦੋ ਹੀ ਰਹਿ ਗਈਆਂ ਇੱਥੇ, ਤੀਜੀ ਕਿੱਥੇ ਆ?
ਉਹ ਨਾ ਜੀ ਬਾਬੇ ਹੁਣੀ ਆਏ ਸੀ।
ਬਾਬੇ ਹੋਰੀ ਆਈ ਦੀ ਫੇਰ।
ਉਹ ਨਾ ਜੀ ਰਾਮਾ ਬੋਤਲ ਲੈ ਗਿਆ ਭਰ ਕੇ।
ਤੇਰਾ ਬੇੜਾ ਬਾਈ ਜੇ ਤੇਰਾ, ਤੂੰ ਤਾਂ ਪਿੰਡ ਦੀ ਜੂੰ ਨਹੀਂ ਦਿੰਦੀ ਕਿਸੇ ਨੂੰ, ਬੋਤਲ ਕਿਵੇਂ ਫੜਾਤੀ ਮੇਰੇ ਸਾਲੇ ਦੀ? ਮਾਰ ਕੇ ਪੇਕ ਅੰਦਰ ਪਈ ਦੀ ਭੱਠੀ ਕੋਲੇ ਕਾ ਲਾਓ ਹੱਥ, ਮੇਰੇ ਨਹੀਂ ਲੜਨ ਜਾਣਦੀਆਂ।
ਬੇ ਬਾਬਾ ਪਾਇਆ ਸੀ ਮੈਂ ਕਿਹਾ ਆਪਣੀ।
ਹਾਂ ਬਾਬਾ ਬਾਈ ਦੀ, ਬਾਬੇ ਨੂੰ ਕਹਿਣ ਦੀ ਇਹ ਤਾਂ ਕਿ ਸਪਰੇਅ ਵਾਲੀ ਗੇਲਣ ਚ ਪੈ ਗਈ, ਇਹ ਤਾਂ ਕਹੇਦਾ ਭਈ ਗਲਤ ਪੈ ਗਈ, ਸਪਰੇਅ ਵਾਲੀ ਗੇਲਣ ਚ ਪੈ ਗਈ ਇਹ ਤਾਂ।
ਲੈ ਮੈਂ ਐਵੇਂ ਹੀ ਗੱਪ ਮਾਰਾਂ?
ਐਵੇਂ ਕਹ ਆ ਭਰ ਪਣੋ ਨੂੰ, ਭਰ ਪਣੋ ਨੂੰ। ਮੇਰਾ ਸਾਲਾ ਮੈਂ ਇਕੱਠੀਆਂ ਕਰਦਾ ਰਹਿ ਗਿਆ ਹੈ, ਬੇਈਮਾਨ ਲੋਕ ਚੱਕ ਕੇ ਲੈ ਗਿਆ ਫੜ।
ਤੇ ਫਿਰ ਕੱਢਦਾ ਵੀ ਤਾਂ ਉਹਨਾਂ ਖਾਤਰ ਹੀ ਐ।
ਹਾਂ ਕੱਢਦਾ ਉਹਨਾਂ ਖਾਤਰ, ਉਹਨਾਂ ਖਾਤਰ ਕਿਉਂ ਕੱਢਦਾ? ਤਾਂ ਬਾਹਰ ਦੀ ਬਾਹਰ 250 ਦੀ ਬੋਤਲ ਵੇਚਾਂਗੇ ਬੌਲੀਏ, ਤੈਨੂੰ ਕੀ ਪਤਾ। ਹਾਂ ਆਹੋ, ਇਹ ਤਾਂ ਮੇਰਾ ਸਾਲਾ ਆਪਦੀ ਕਮਾਈ ਦਾ ਤਾਂ ਘੋੜਾ, ਮੈਂ ਕਹਿੰਦੇ ਮੈਂ ਕਿਸੇ ਨੂੰ ਬਈ।
ਹੈਂ ਸੱਚੀ? ਓਹੋ, ਚੱਲ ਕੋਈ ਨਹੀਂ, ਹੁਣ ਨਹੀਂ ਦਿੰਦੀ ਫਿਰ ਮੈਂ ਕੋਈ ਆ ਗਿਆ।
ਹਾਂ, ਹੱਕ ਸੱਚ ਦੀ ਕਮਾਈ ਹੈ ਮੇਰੀ ਇਹ। ਹੁਣ ਤਾਂ ਦੇਤੀ ਬੋਤਲ, ਮੇਰੇ ਸਾਲੇ ਦਾ 250 ਦਾ ਨੁਕਸਾਨ ਤਾਂ ਹੋ ਗਿਆ, ਜਿਹੜੀ ਦਿਹਾੜੀ ਭੰਨੀ ਉਹ ਅੱਡ।
ਬੇ ਕੋਈ ਨਾ।
ਉਹਨੂੰ ਤਾਂ ਮੈਂ ਖੜਾਉਣਾ ਬਾਂਦਰ ਗਿੱਲਾ ਜਵਾਕ ਜਿਹਨੂੰ, ਮੇਰੇ ਸਾਲੇ ਜਿਹਨੂੰ ਐ ਸਿਖਿਆ ਵੀ ਭਾਈ ਪਾਣੀ ਕਿਵੇਂ ਬਦਲਿਆ ਜਾਊਗਾ, ਉਹਨੂੰ ਪਾਈਪ ਦੱਸ ਕਿੱਥੇ ਲੱਗੂਗੀ, ਉਹਨੂੰ ਐ ਦੱਸ ਬੋਤਲ ਕਿੰਨੀ ਭਰ ਗਈ।
ਬੇ ਕਿਉਂ ਚੀਕਾਂ ਮਾਰੀਆਂ ਨੇ? ਆ ਪਾਣੀ ਤਾਂ ਰਾਮਾ ਬਦਲ ਕੇ ਗਿਆ, ਮੈਨੂੰ ਤਾਂ ਆਪ ਨਹੀਂ ਦੱਸ ਕੇ ਗਿਆ ਤੂੰ।
ਰਾਮਾ ਦਾ ਬਦਲ ਗਿਆ ਪਾਣੀ ਜਿਹੜੇ ਬਦਲਨੇ ਤੀ, ਰਾਮਾ ਦਾ ਮੇਰਾ ਸਾਲਾ ਲੱਕ ਜਿੱਡੀ ਲੈ ਗਿਆ ਬੋਤਲ ਮੇਰੀ, ਮੇਰੀ ਲੱਕ ਜਿੱਡੀ ਬੋਤਲ ਲੈ ਗਿਆ ਬੇਈਮਾਨ।
ਕਾਹਨੂੰ ਲੈ ਗਿਆ ਲੱਕ ਜਿੱਡੀ, ਐਡੀ ਕੁ ਬੋਤਲ ਸੀ।
ਹਾਂ ਐਡੀ ਕ ਬੋਤਲ ਤੈਨੂੰ ਲੱਗਦੀ ਆ, ਮੇਰੇ ਸਾਲੇ ਦਾ 10 ਦਿਨ ਹੋ ਗਿਆ ਐ ਚੱਲਦੀ ਆ ਬਾਂਹ ਚ ਲਾਹਣ ਚ ਐ ਚੱਲਦੀ ਆ, ਦੋ ਵਾਰੀ ਮਧਾਣੀਆਂ ਲਾਤੀਆਂ ਮੰਗ ਮੰਗ।
ਤੇ ਜੇ ਐਨੀ ਤੂੰ ਕੰਮ ਚ ਚਲਾ ਲੈਂਦਾ ਫੇਰ?
ਕੰਮ ਚ ਤੂੰ ਚਲਾ ਲੈ, ਤੂੰ ਚਲਾ ਲੈ, ਮੇਰੀ ਵੇਚੀ ਹੋਈ ਦਾਰੂ ਦਾ ਤੂੰ ਚਾਹ ਗੁੜ ਪੀਨੀ ਐ। ਹਾਂ ਮਿਸਤਰੀਆਂ ਨਾਲ ਲੱਗਦੀ ਰਹੀ, ਤੂੰ ਨਰੇਗਾ 'ਚ ਨਹੀਂ ਜਾ ਸਕਦੀ, ਮੈਨੂੰ ਮਿਹਣੇ ਦਿੰਨੀ ਆ ਕੰਮਾਂ ਦੇ ਹੈ।
ਮੈਂ ਮਿਸਤਰੀਆਂ ਨਾਲ ਲੱਗਦੀ ਰਹੀ ਘਰੇ, ਆਹ ਕੱਢਣ ਮੇਰੀ ਮਿੰਟੋ ਮਿੰਟੀ ਆ ਗਿਆ। ਹਾਂ ਫਿਰ
ਹਾਂ, ਵੱਡੀ ਕਾਮੀ ਲਿਆ ਕਮਾ ਕੇ ਕਿਸੇ ਪਾਸਿਓਂ। ਮੇਰਾ ਸਾਲਾ ਸਾਰਾ ਦਿਨ ਕੱਟਾ ਢੋਣਾ, ਸਾਰਾ ਦਿਨ ਕੱਟਾ ਢੋਣਾ ਮੈਂ।
ਜੇ ਫੇਰ ਕੀ ਹੋ ਗਿਆ?
ਹਾਂ, ਕੰਮ ਕਰਦਾ ਤੂੰ ਖਾਣ ਤੇ ਹੋਇਆ, ਤੂੰ ਹਾਰ ਸ਼ਿੰਗਾਰ ਤੇ।
ਹਰੇਕ ਹੀ ਬੰਦਾ ਕੰਮ ਕਰਦਾ, ਤੂੰ ਕੱਲਾ ਕਰਦਾਗਾ?
ਮੇਰੇ ਸਾਲੇ ਉਹਨੇ ਤਾਂ ਰੰਗ ਨਹੀਂ ਬਣੇ ਜਿੰਨੇ ਰੰਗ ਦੇ ਤੇਰੇ ਕਾਂਟੇ ਪਾਏ ਉਹਨੇ ਦੁਨੀਆ ਤੇ, ਉਹਨੇ ਰੰਗ ਨਹੀਂ ਬਣੇ। ਹਾਂ ਹਾਂ, ਲੋਕਾਂ ਦੀਆਂ ਤੀਵੀਆਂ ਕਮਾਉਂਦੀਆਂ ਵੀ ਨੇ, ਗਵਾਉਂਦੀਆਂ ਨਹੀਂ।
ਬੇ ਲੋਕਾਂ ਦੀਆਂ ਤੀਵੀਆਂ ਵੀ ਪਾਉਂਦੀਆਂ ਹੀ ਨੇ ਫਿਰ।
ਸਾਰਾ ਦਿਨ ਮੇਰਾ ਸਾਲਾ ਸੁਰਖੀ ਪਾਊਡਰ ਤੇ ਨਹੀਂ ਬਹਿੰਦੀਆਂ ਤੇਰੇ ਵਰਗੀਆਂ, ਕਿਲੋ ਮੇਰਾ ਸਾਲਾ ਸੁਰਖੀ ਪਾਊਡਰ ਲਹੂ ਤੇਰੇ ਮੂੰਹ ਤੋਂ।
ਹੁਣ ਤੂੰ ਮੈਨੂੰ ਸੁਰਖੀ ਪਾਊਡਰ ਵੀ ਸੁਣਾਏਗਾ?
ਹਾਂ, ਸਾਲੀ ਸੁਰਖੀ ਪਾਊਡਰ ਹੀ ਸੁਣਾਵਾਂ ਨਾ। ਮੈਨੂੰ ਕੀ ਦੇਤਾ, ਮੈਨੂੰ ਕੀ ਦੇਤਾ ਤੈਂ? ਆ ਮੇਰੇ ਸਾਲੀ ਚਕਾਤੀ ਬੋਤਲ।
ਮੈਂ ਤਾਂ ਲਾਉਂਗੀ, ਮੈਂ ਤਾਂ ਲਾਉਂਗੀ।
ਲਾਉਂਗੀ, ਲਾਏਂਗੀ ਤਾਂ ਤੂੰ ਕੀ? ਤੂੰ ਤਾਂ ਮੇਰੇ ਸਾਲੇ ਦੇ ਝਾਕਣਾ ਵੀ ਨਹੀਂ ਪਾਊਡਰ ਕਨੂੰ ਤਾਂ ਡਰਿਆ ਕਰੇਂਗੀ।
ਕੰਮ ਕਰ ਲੈ ਜਾ ਕੇ ਕੋਈ,
ਅੰਦਰ ਅੰਦਰ ਵੜ, ਪਾਣੀ ਬਦਲ, ਪਾਣੀ ਬਦਲ, ਤੱਤਾ ਹੋਇਆ ਪਿਆ ਮੇਰਾ ਸਾਲਾ।
ਬਦਲ ਦੂੰਗੀ। ਐਨੂੰ ਰੱਖ ਲਿਆ ਕਰ ਬਣਾਉਣ ਨੂੰ, ਸਾਰਾ ਦਿਨ ਹੱਥ 'ਚ ਰਹਿੰਦੀ ਹੈ ਤੇਰੇ।
ਬੋਲ ਬਹਿ ਗਿਆ, ਮੇਰਾ ਬੋਲ ਬਹਿ ਗਿਆ। ਤੂੰ ਕਿੱਥੇ ਕਰਮਾਂ ਦੀ ਧਰੀ ਪਈ ਤੀ?
ਬਾਈ ਗਿਆ ਤੇਰਾ ਬੋਲ ਭੌਂਕਣ ਨੂੰ ਤਾਂ ਬੀਹਾਂ ਨਾਲ ਦਾ ਹੈ।
ਹਾਂ, ਮੈਨੂੰ ਤਾਂ ਹੁੰਦਾ ਤੀ, ਮੈਨੂੰ ਤਾਂ ਮੇਰਾ ਸਾਲਾ ਅਗਲਾ ਘਰ ਜਮਾਈ ਰੱਖਦਾ ਤੀ। ਮਾੜੇ ਕਰਮ ਮੇਰੇ ਸਾਲੇ, ਮੇਰੇ ਮਾੜੇ ਕਰਮ।
ਨਾ ਬੋਲ ਪਿਆ ਫਿਰ, ਉਰੇ ਕੀ ਕਰਦਾ, ਵਗ ਜਾ।
ਹਾਂ ਹਾਂ, ਕੁੜੀ ਲਾਂਗੜੀ ਤੀ, ਲੰਗ ਮਾਰਦੀ ਤੀ, ਮਹਾ ਮੈਂ ਅਣਫਿੱਟ ਕਰਿਆ। ਜੇ ਮੈਂ ਫਿੱਟ ਕਰੀ ਹੁੰਦੀ ਅੱਜ ਅਗਲੇ ਦੇ ਘਰੇ ਘਰ ਜਮਾਈ ਹੁੰਦਾ।
ਜੇ ਤੇਰਾ ਪਤਾ ਲੱਗ ਜੇ ਨਾ ਅਗਲੇ ਨੂੰ ਸੜੇ ਹਾਨ ਦਾ, ਤੇਰੇ ਕੋਈ ਨੇੜਦੀ ਨਾ ਲੰਘੇ।
ਹਾਂ, ਮੇਰਾ ਸਾਲਾ ਮੇਰੇ ਵਰਗਾ ਤਾਂ ਕੋਈ ਬਣ ਨਹੀਂ ਸਕਦਾ। ਸਾਰਾ ਦਿਨ ਕੱਟਾ ਢੋਣਾ ਮੈਂ, ਸਾਰਾ ਦਿਨ। ਹਾਂ, ਨਾਲੇ ਤਾਂ ਉਹਨਾਂ ਦਾ ਕਰਦਾ, ਨਾਲੇ ਮੇਰਾ ਸਾਲਾ ਘਰੇ ਆ ਕੇ ਕਰਦਾ।
ਬੇ ਜਾਣਦੀ ਆ ਤੈਨੂੰ ਮੈਂ, ਜਾਣਦੀ ਆ ਕਾਮੇ ਨੂੰ। ਘਰੇ ਤੂੰ ਕੁਛ ਨਹੀਂ ਕਰਦਾ, ਉੱਥੇ ਹੀ ਕਰਦਾ ਜਿਹੜਾ ਕਰਦਾ।
ਘਰੇ ਦਾ ਕਰਦਾ ਨਹੀਂ, ਤੂੰ ਨਹੀਂ ਕੁਛ ਕਰਦੀ। ਤੂੰ ਲਚੜਾਤਾ ਜਵਾਕ ਮੇਰੇ ਸਾਲੇ ਦੀ। ਨਾ ਤਾਂ ਉਹ ਕੋਈ ਅੱਖਰ ਜਾਣਦਾ ਸਕੂਲ ਚ, ਉਹ ਦਲੀਆ ਮੇਰਾ ਸਾਲਾ ਖਿਚੜੀਆਂ ਖਾ ਕੇ ਮੁੜ ਆਉਂਦਾ, ਉਹ ਨਹੀਂ ਅੱਖਰ ਪੜਦਾ, ਉਹ ਉਠਾਉਂਦਾ ਨਹੀਂ ਅੱਖਰ। ਤੂੰ ਲਿਖ ਕੇ ਲੈ ਲੈ ਮੈਥੋਂ।
ਤੂੰ ਤਾਂ ਬੜੀ ਬੀਏ ਕਰੀ ਹੈ, ਤੇਰੇ ਤੇ ਹੀ ਜਾਊਗਾ।
ਹਾਂ, ਮੈਂ ਤਾਂ ਜਿੰਨਾ ਪੜਿਆ, ਮੈਂ ਤਾਂ ਮਿੰਟ ਮਾਰਦਾ ਹਿਸਾਬ ਕਰਨ ਨੂੰ। ਹਿਸਾਬ ਅਗਲਾ ਮੈਥੋਂ ਕਰਾਉਂਦਾ, ਰਲਿਆ ਉਹਨਾਂ ਦੇ ਹੋਇਆ, ਹਿਸਾਬ ਮੈਥੋਂ ਕਰਾਉਂਦਾ ਅਗਲਾ। ਹਾਂ, ਪਾਡਾ ਸਾਲੀ ਸਾਲੀ ਪੜ ਬਈ ਦੀ, ਅੰਦਰ ਭੱਗ ਜਾ।
ਮੈਂ ਬਸ ਪੜ੍ਹਿਆ, ਬਸ ਮੈਂ ਜਾਣਦੀ ਆ ਤੈਨੂੰ। ਹੋ ਜਾ ਨਜ਼ਰੋਂ ਮਾਰ ਦਊਗਾ ਤੂੰ।
ਆਖ ਤੇਰੀ ਦੀ ਮੈਂ ਕਹਿੰਦਾ ਆਂਟੀ ਗਵੰਡੀ ਨਾ ਆ ਜਾਣ।
ਬੇੜੀ ਬੈਠੀ ਵਾਲਿਆ, ਜਦੋਂ ਜੀ ਕਰਦਾ ਚੱਪਲ ਲੈ ਕੇ ਜਾਂਦਾ,
ਪਾਣੀ ਬਦਲ ਦੇ, ਪਾਣੀ ਬਦਲ ਦੇ, ਪਾਣੀ ਬਦਲ ਦੇ, ਤੈਨੂੰ ਗੱਲ ਦੱਸਤੀ ਮੈਂ। ਹਾਂ, ਸਾਲੀ ਟੰਬੇ ਦੀ ਮਾਰਨੀ ਜਾਣਦੀਆਂ, ਬੰਦੇ ਮਾਰਦੀਆਂ ਬਾਈ।
ਸਿਰ ਚ ਮਾਰੂ ਟੰਬਾ ਪਏ ਦੇ ਕਦੇ।
ਤੂੰ ਤਾਂ ਪਹਿਲਾਂ ਖਾਈ ਤਿੰਨ ਚਾਰ ਬੰਦੇ, ਮੈਨੂੰ ਕੀ ਪਤਾ ਕਿੰਨਵੀਂ ਥਾਂ ਤੋਂ ਆਈ ਆਂ ਤੂੰ। ਮੇਰੇ ਨਾਲ ਧੋਖੇ ਹੋ ਗਏ, ਧੋਖੇ ਹੋ ਗਏ ਮੇਰੇ ਨਾਲ, ਮੇਰੇ ਨਾਲ ਧੋਖੇ ਹੋ ਗਏ।
ਤੁਰ ਜਾ ਕਾਲੇ ਜਾਣਾ, ਬੋਤਲ ਮਾਰੂ ਮੈਂ, ਬੋਤਲ ਮਾਰੂ ਮੈਂ ਸਿਰ ਚ।
ਓਹੋ, ਉਦਾਸ ਬੈਠਾ ਚਾਚਾ ਹੈ ਓਏ। ਉਹ ਚਾਚੇ ਲੈ ਪਾਣੀ ਪੀ ਠੰਡਾ, ਲੈ ਫੜ ਪੀ ਲੈ ਪਾਣੀ।
ਇਹ ਮੇਰੇ ਨਾਲ ਹੀ ਐ ਕਿਉਂ ਬਣਦੀਆਂ ਨੇ? ਮੈਂ ਇੰਨਾ ਮਾੜਾ ਕੀ ਕਰਤਾ ਕਿਸੇ ਦਾ?
ਓਹੋ ਕੀ ਹੋ ਗਿਆ, ਇਹ ਤਾਂ ਸਾਰਿਆਂ ਨਾਲ ਹੀ ਬਣਦੀਆਂ ਨੇ ਚਾਚਾ, ਇਹ ਤਾਂ ਚੱਲਣੀਆਂ ਪੈਂਦੀਆਂ ਨੇ, ਇਹ ਤਾਂ ਦੁਨੀਆਦਾਰੀ ਆ ਯਾਰ, ਇੰਨੀ ਦਿਲ ਤੇ ਲਾ ਕੇ ਨਹੀਂ ਚੱਲਦਾ ਕੰਮ।
ਇਹ ਪਾਣੀ ਪੀਣਾ ਅਸਲ ਮੈਨੂੰ ਤਾਂ ਹੀ ਲਾਇਆ। ਜੇ ਉਹ ਕਰਤੱਬ ਤੂੰ ਨਾ ਕਰਦਾ, ਹੁਣ ਨੂੰ ਤੇਰਾ ਸਾਕ ਸੱਲਾ ਵਧੀਆ ਹੋ ਜਾਂਦਾ।
ਮੈਂ ਕਿਵੇਂ
ਹੱਥ
ਹੁਣ ਵੀ ਹੋ ਜੂ ਚਾਚਾ, ਤੇਰਾ ਹੱਥ ਸਿਰ ਤੇ ਚਾਹੀਦਾ ਮੇਰੇ ਬਸ।
ਮੇਰੇ ਸਿਰ ਤੇ ਰੱਖੇ ਮੇਰਾ ਸਾਲਾ ਹੱਥ ਕੋਈ, ਮੇਰੇ ਸਿਰ ਤੇ ਰੱਖੇ ਕੋਈ ਹੱਥ, ਮੈਂ ਕੀ ਹਾਂ ਕਾਹਨੂੰ ਰੱਖਦਾ ਐ?
ਤੇਰੇ ਸਿਰ ਤੇ ਮੈਂ ਰੱਖਦਾ। ਮੇਰੀ ਗੱਲ ਸੁਣ ਲੈ ਚਾਚਾ, ਚਾਚਾ ਜੀ ਮੇਰੀ ਗੱਲ ਤਾਂ ਸੁਣ ਲਓ, ਸਾਰੀ ਕਣਕ ਆਪਾਂ ਵੇਚਣੀ ਆ, ਆਪਾਂ ਉਰਾਂ ਪਰਾਂ ਵੀ ਕਰ ਸਕਦੇ ਆ।
ਤੂੰ ਤਾਂ ਜੁੱਤੀਆਂ ਲਾਉਣਾ ਸਿਰ ਤੇ ਹੀ ਜੁੱਤੀਆਂ। ਹਾਂ ਪੁੱਤ, ਹਾਂ ਪੁੱਤ, ਹਾਂ ਹਾਂ ਹਾਂ, ਅੱਛਾ ਹਾਂ ਠੀਕ ਹੈ ਠੀਕ ਹੈ।
ਠੀਕ ਹੈ, ਸਮਝਦਾ ਗੱਲ?
ਉਹ ਮੈਂ
ਤੈਨੂੰ ਜਿੰਨੇ ਪੈਸਿਆਂ ਦੀ ਲੋੜ ਆ ਮੈਥੋਂ ਫੜੀ।
ਨਾ ਲੋੜ ਨਹੀਂ, ਗੱਲ ਤਾਂ ਹੁਣ ਲੋੜ ਆ ਮੈਨੂੰ ਕੋਈ ਨਾਲ ਬੰਦਾ ਖੜਨ ਵਾਲੇ ਦੀ, ਮੇਰੇ ਮਗਰ ਸਟੈਂਟ ਹੋਣਾ ਚਾਹੀਦਾ ਹੈ।
ਮੈਂ ਖੜਾ, ਮੈਂ ਹਿੱਕ ਡਾ ਕੇ ਖੜਾ ਚਾਚਾ ਤੇਰੇ ਨਾਲ, ਤੂੰ ਮੇਰਾ ਕੰਮ ਤਾਂ ਕਰ ਯਾਰ, ਮੇਰੀ ਤਾਂ ਗੱਲ ਸੁਣ ਲੈ ਤੂੰ।
ਹਾਂ,
ਹੁਣ ਉਹ ਤੈਨੂੰ ਵੀ ਪਤਾ ਦੇਖ ਕਿਹੜੀ ਵਜ੍ਹਾ ਨਾਲ ਆਈ ਆਪਣੇ ਘਰੇ, ਠੀਕ ਹੈ?
ਬੇ ਨਾਲ ਆਈ ਹੈ, ਮੈਨੂੰ ਪਤਾ ਕਿਹੜੇ ਬੇ ਨਾਲ ਆਈ ਹੈ।
ਹਾਂ ਬਸ ਤੂੰ ਉਹਨੂੰ ਮਕਰਾ ਦੇ ਕਿਸੇ ਲੋਟ ਵੀ ਅਸੀਂ ਤਾਂ ਉਹ ਘਰੇ ਸਾਕ ਕਰਦੇ ਨਹੀਂ, ਚਾਹੇ ਸਾਨੂੰ ਮਾੜੇ ਪਾ ਦੇ, ਚਾਹੇ ਮੈਨੂੰ ਮਾੜਾ ਪਾ ਦੇ, ਚਾਹੇ ਸਾਰੇ ਟੱਬਰ ਨੂੰ ਮਾੜਾ ਪਾ ਦੇ।
ਹਾਂ, ਮੈਨੂੰ ਤਾਂ ਐਂ ਲੱਗਦਾ ਜਦੋਂ ਹਾਂ ਮਾੜੇ ਤਾਂ ਪੁੱਤ ਹੁਣ ਹੋ ਹੀ ਗਏ, ਜਦੋਂ ਐਡੀ ਗੱਲਾਂ ਹੋ ਗਈਆਂ ਮਾੜੇ ਤਾਂ ਹੋ ਹੀ ਗਏ। ਮੈਨੂੰ ਐਂ ਲੱਗਦਾ ਜੇ ਮੈਂ ਉਹਦੇ ਮੱਥੇ ਹੀ ਲੱਗ ਗਿਆ ਮੈਨੂੰ ਉਹ ਕੁੱਟੂ।
ਉਹ ਕਾਹਨੂੰ ਕੁੱਟਦੀ ਆ ਚਾਚਾ?
ਮੈਨੂੰ ਉਹ ਕੁੱਟੂ ਐ ਹਿਸਾਬ ਲਾ ਲੈ ਤੜਕੇ।
ਦੇਖ ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਇੰਨਾ ਤਾਂ ਮੈਨੂੰ ਪਤਾ ਤੂੰ ਮਾਰ ਖਾਣ ਵਾਲਾ ਤਾਂ ਹੈ ਨਹੀਂ ਜੱਟ।
ਹਾਂ
ਚਾਚਾ, ਇਹ ਤਾਂ ਮੈਨੂੰ ਮਾਣ ਆ ਤੇਰੇ ਤੇ।
ਬਸ ਬਸ, ਮਿੱਠਾ ਘੱਟ ਰੱਖ, ਮਿੱਠਾ ਘੱਟ ਰੱਖ।
ਨਹੀਂ ਨਹੀਂ ਨਹੀਂ, ਮੈਨੂੰ ਪਤਾ ਨਾ।
ਐ ਹਿਸਾਬ ਲਾ ਲੈ, ਤੜਕੇ 6 ਵਜੇ ਦੀ ਫੋਨ ਕਰਨ ਲੱਗਿਆ, 50 ਫੋਨ ਕਰਤੇ।
ਤੈਨੂੰ
ਮੈਂ ਤਾਂ ਕਹਿੰਦਾ ਟੱਕਰਾ ਵੀ ਹੋ ਗਿਆ ਤੀ, ਮੈਂ ਤਾਂ ਜਾਨ ਬਚਾ ਕੇ ਭੱਜਿਆ।
ਹੈ ਉਹ ਚਾਚਾ ਤੈਨੂੰ, ਓ ਚਾਚਾ ਜੀ ਤੈਨੂੰ ਫੋਨ ਬਾਲੇ ਕਰਤੀ ਆ ਉਹ।
ਹਾਂ ਓਏ ਲੈ, ਓਏ ਲੈ। ਹਾਂ ਹਾਂ ਹਾਂ, ਫੋਨ ਤਾਂ ਐ ਹੁਣ ਮੈਂ ਹੁਣ ਕਿਤੇ ਮਾੜਾ ਉਹਦੇ ਨਾਲ, ਉਹਦਾ ਊਂ ਕਰਦਿਆ ਫੋਨ ਯਾਰ, ਹੁਣ 100 ਰਿਸ਼ਤੇਦਾਰੀਆਂ ਗੱਲਾਂ ਬਾਤਾਂ ਹੋਰ ਹੁਣ ਐ ਨਹੀਂ ਗੱਲਾਂ ਹੁੰਦੀਆਂ।
ਅੱਛਾ ਠੀਕ ਆ, ਇੰਨਾ ਤਾਂ ਮੈਨੂੰ ਪਤਾ। ਦੇਖ ਦੇਖ, ਜਿਹੜੇ ਹਿਸਾਬ ਦੀ ਤੇਰੀ ਅਟੈਚਮੈਂਟ ਹੈ, ਤੂੰ ਉਹਨੂੰ ਮਨਾ ਸਕਦਾ, ਠੀਕ ਹੈ?
ਬਸ ਠੀਕ ਹੈ, ਫਿਰ ਕਰ ਲਾਂਗੇ ਗੱਲਬਾਤ। ਮਨਾ ਤਾਂ ਐ ਤਾਂ ਹੱਥ 'ਚ ਹੀ ਹੈ ਗੱਲ, ਪਤਾ ਕੀ ਹੈ, ਉਹ ਤਾਂ ਹੋਸੀ ਆ, ਮੈਂ ਦੋ ਮਿੱਠੀਆਂ ਮਾਰੀਆਂ ਉੱਥੇ ਆ ਜੂ ਗੱਲ।
ਉਹਨੂੰ ਭਮਾ ਦੇ, ਭਮਾ ਦੇ, ਭਮਾ ਦੇ,
ਐ 15,000 ਤਾਂ ਮੇਰੀ ਗੱਲ ਸੁਣ ਲੈ, ਕਹੀ ਤੂੰ 15,000 ਤਾਂ ਹਿਸਾਬ ਲਾ ਲਦਾ ਪਹਿਲਾਂ ਵਾਲਾ ਦੇਣਾ, ਠੀਕ ਹੈ, 8,000 ਹੁਣ ਮੇਰੀ ਫੀਸ ਬਣੂ, ਕੁੱਲ ਮਿਲਾ ਕੇ 35,000 ਬਣੂ।
ਉਹਨੂੰ ਐਂ ਕਹਿ ਦੇ। ਹਾਂ ਪਹਿਲਾਂ ਸੁਣਾ ਦੇ। ਹੂੰ ਹੂੰ ਓਏ 8 ਦਾ ਤੂੰ 13 ਫੜੀ ਮੈਥੋਂ ਯਾਰ, ਹੋਰ ਗੱਲ ਕਿਹੜੀ ਕਰਦਾ ਹੈ?
ਹੈਂ ਬਸ ਫੇਰ ਠੀਕ ਹੈ, ਚੱਲ ਫਿਰ ਚੱਲੀਏ, ਉਹਦਾ ਬਾਗੀ ਹੋਣਾ।
ਹੈਂ ਤੂੰ ਮੇਰੀ ਤਾਂ ਗੱਲ ਸੁਣ ਲੈ, ਉਹਨੂੰ ਇਹ ਗੱਲ ਕਹਿਣੀ, ਕਹਦੇ ਉੱਥੇ ਤਾਂ ਸਾਕ ਕਰਨ ਦਾ ਤੁਹਾਡਾ ਫਾਇਦਾ ਹੀ ਨਹੀਂ।
ਹਾਂ ਕਹੀ ਦੂੰ ਮੈਂ,
ਬਸ ਉਹਦੇ ਦਿਮਾਗ 'ਚ ਇਹ ਗੱਲ ਜਮਾ ਕਰ ਦੇ, ਠੀਕ ਹੈ? ਕਿ ਉੱਥੇ ਸਾਕ ਨਹੀਂ ਕਰਨਾ।
ਠੀਕ ਹੈ, ਚੱਲ ਠੀਕ ਆ।
ਦੱਸ ਦੇ ਬਸ ਕਮੀਆਂ ਕੱਢੀ ਚੱਲ।
ਹੁਣ ਹੀ ਲਾਵਾਂ ਫੋਨ, ਫੋਨ ਲਾਵਾਂ ਹੁਣੀ, ਆ ਗਲਾਸ ਧਰ ਕੇ ਆ।
ਫੋਨ ਕਾਹਨੂੰ, ਤੂੰ ਜਾ ਕੇ ਆ, ਜਾ ਕੇ ਆ, ਗਲਾਸ ਤਾਂ ਧਰਿਆ ਹੋਣਾ, ਠੀਕ ਆ?
ਚੱਲ ਠੀਕ,
ਹਾਂ ਕੋਈ ਗੱਲ ਨਹੀਂ। ਓ ਵਿੱਕੀ ਓਏ, ਮੈਂ ਮਲੀਮ ਨੂੰ ਕਹਿਦਾ ਮੜਾ ਜਿਹਾ, ਆਪਾਂ ਚੱਲਦੇ ਆਂ, ਆਪਾਂ ਇਕੱਠੇ ਚੱਲਦੇ ਆਂ, ਉਰੀ ਆ ਜਾਊਗਾ ਕੋਈ ਨਾ, ਆਪਾਂ ਕਿਹੜਾ ਕੋਈ।
ਉਧਰ ਹੋ ਕੇ ਕਹਿ ਦੇ, ਉਧਰ ਹੋ ਕੇ ਕਹਿ ਦੇ, ਉਧਰ ਹੋ ਕੇ ਕਹਿ ਦੇ, ਓਏ ਆ ਜਾਗਾ।
ਓ ਵਿੱਕੀ ਕਿੱਧਰ ਫਿਰਦਾ ਉਲਝਿਆ ਉਰੇ ਆ ਯਾਰ ਮਲੀਮਾ।
ਹਾਂ ਬਾਈ, ਵਧੀਆ ਬਾਈ।
ਹੋਰ ਕੀ ਹਾਲ ਹੈ? ਠੀਕ ਠਾਕ ਹੈ? ਕਦੋਂ ਭਰਦਾ ਆਪਣੇ ਵਾਲੀ?
ਹਾਂ ਠੀਕ ਠਾਕ। ਭਰ ਦਾਂਗੇ ਬਾਈ ਅੱਜ ਕੋਈ।
ਬਾਈ ਯਾਰ ਪੰਜਵਾਂ ਛੇਵਾਂ ਦੇਣਾ ਯਾਰ, ਕਿਉਂ ਨਹੀਂ ਭਰ ਰਹੇ ਬਾਈ?
ਉਹ ਬਾਈ ਮੀਂਹ ਕਰਕੇ ਸਿੱਲ ਪੈ ਗਈ ਥੋੜੀ ਜਿਹੀ ਕਣਕ 'ਚ, ਕੋਈ ਚੱਕਰ ਨਹੀਂ, ਅੱਜ ਭਰ।
ਵਧੀਆ
ਸੱਲ ਸੁੱਲ ਨਹੀਂ ਹੈਗੀ ਯਾਰ, ਕਣਕ ਦਾ ਕੜੁੱਕ ਹੋਈ ਪਈ ਆ ਬਾਈ ਯਾਰ।
ਕਾਹਨੂੰ, ਮੇਰੀ ਗੱਲ ਸੁਣ ਲੈ, 5-6 ਦਿਨ ਹੋ ਗਏ, 5-6 ਦਿਨ ਹੋਰ ਲੰਘ ਜਾਣ ਦੇ, ਨਹੀਂ ਤਨੇ
ਓਏ ਅੱਜ ਭਰ ਦਾਂਗੇ ਬਾਈ, ਗਾਹਾਂ ਤੋਂ ਔਖਾ ਹੋ ਜਾਂਦਾਗਾ।
ਕਾਹਨੂੰ ਲੰਘ ਜਾਣ ਦੇ ਚਾਚੇ, ਕਾਹਨੂੰ ਟਲ ਜੂ ਯਾਰ, ਅੱਜ ਰਾਤ ਨੂੰ ਤੈਨੂੰ ਭਰਾ ਦੇ ਬਾਈ ਬਣ
ਬਿਪਤਾ ਸਾਡੇ ਤੇ ਬਿਪਤਾ ਪੈ ਗਈ, ਬਿਪਤਾ ਟਲ ਜੂ। ਹਾਂ
ਅੱਜ ਭਰ ਦਾਂਗੇ ਬਾਈ, ਕੋਈ ਨਹੀਂ ਬਾਈ, ਅੱਜ ਭਰ ਦਾਂਗੇ,
ਕੇ, ਚਾਰ ਲਾ ਕੇ ਨਾਲ ਦੀ ਨਾਲ ਭਰਾ ਦੀ। ਚੰਗਾ
ਠੀਕ ਹੈ, ਚੰਗਾ,
ਕੋਈ ਚੱਕਰ ਨਹੀਂ।
ਹਾਂ
ਧੰਨਵਾਦ ਫਿਰ। ਠੀਕ ਹੈ, ਠੀਕ ਹੈ।
ਠੀਕ ਹੈ ਬਾਈ।
ਮੈਂ ਤਾਂ ਹੋਰ ਮਿਲੂ ਤੈਨੂੰ, ਉਹ ਬੈਠੂ ਐ ਨੀ ਪਤਾ ਤੇਰਾ ਬੈਠੇ ਰੋਟੀ ਖਾਵੇ ਤੇਰੇ ਨਾਲ।
ਮਿਲਦੇ ਆ ਤੈਨੂੰ, ਚੰਗਾ ਮੈਂ ਆਉਣਾ ਰਾਤ ਨੂੰ। ਉਹ ਚੁੱਕ ਜਾ ਚਾਚੇ ਯਾਰ।
ਮੇਰੀ ਤਾਂ ਗੱਲ ਸੁਣ ਲੈ, ਮੈਂ ਤਾਂ ਕਹਿੰਦਾ ਪਈ ਰਹਿਣ ਦੇ ਇੱਥੇ, ਜੇ ਆਪਣੀ ਊਂ ਵੀ ਛੇਤੀ ਵਿਕ ਗਈ, ਨਹੀਂ ਪਤਾ ਪੈਸੇ ਸਾਰੇ ਉਧਰ ਲੱਗ ਜਾਣਾ।
ਹਾਂ ਅੱਧੀ ਰਹਿ ਜੂ ਪਈ ਉਰੇ, 15 ਦਿਨ ਹੋਰ ਬੈਠਾ ਰਹਿ।
ਪੈਸੇ ਫਿਰ ਊਂ ਕਿਹੜਾ ਤੈਨੂੰ ਸਾਰੀ ਦੀ ਪੱਲੇ ਪੈਣਗੇ, ਉਹ ਤਾਂ ਮੈਂ ਲੈ ਜੂ, ਉਹ ਤਾਂ ਮੈਂ ਲੈ ਜਾਊਂ, ਮੈਂ ਇਹਦਾ ਹੀ ਲੈ ਜਾਊਂ ਫਿਰ, ਮੈਂ ਤਾਂ ਨਹੀਂ ਕੈਂਸਲ ਹੈ, ਨਹੀਂ ਕੈਂਸਲ ਹੈ, ਕੈਂਸਲ ਹੈ ਕੰਮ ਬਸ।
ਪੱਲੇ ਤਾਂ ਹੁਣ ਸਾਰੇ ਪੈਣਗੇ, ਤੂੰ ਇੰਨੇ ਨਹੀਂ ਚਾਚਾ ਤੈਨੂੰ ਦੇਣੇ ਮੈਂ। ਲੈ ਹਾਂ ਦੇਖ ਯਾਰ, ਤੂੰ ਤਾਂ ਹੁਣ ਸਿਰੇ ਜਾਣ ਵਾਲੀਆਂ ਗੱਲਾਂ ਕਰੀ ਜਾਂਦਾ। ਉਹ ਚਾਚੇ ਗੱਲ ਤਾਂ ਸੁਣ ਲੈ।